ਇਹ ਜਿਹੜੀ ਖੋਜ ਆ, ਇਹ ਮੇਨਲੀ ਮੁੱਖ ਤੌਰ ਤੇ ਲੁਧਿਆਣਾ, ਪੰਜਾਬ agriculture ਯੂਨੀਵਰਸਿਟੀ ਲੁਧਿਆਣਾ ਦੇ ਮੁੱਖ ਕੈਂਪਸ, ਜਿੱਥੇ ਤਕਰੀਬਨ 1200 ਏਕੜ ਦੇ ਕਰੀਬ ਜਗ੍ਹਾ ਹੈ, ਕੰਢੀ ਏਰੀਆ ਹੈ, ਗੁਰਦਾਸਪੁਰ ਹੈ, ਨੀਵਾਂ ਪਹਾੜੀ ਇਲਾਕੇ ਹਨ, ਇਸ ਤਰ੍ਹਾਂ ਸੈਂਟਰਲ ਡਿਸਟ੍ਰਿਕਟਸ ਹਨ, ਬਠਿੰਡਾ ਹੈ, ਫਰੀਦਕੋਟ ਹੈ, ਕਪੂਰਥਲਾ ਹੈ। ਇਸ ਵੱਖ-ਵੱਖ ਖਿੱਤਿਆਂ ਵਿੱਚ ਉਹ ਸੈਂਟਰ ਸਾਡੇ ਸਥਾਪਿਤ ਹਨ।
ਫਸਲਾਂ ਹੋ ਗਈਆਂ ਜਾਂ ਫਰੂਟਸ ਦੀਆਂ ਹੋ ਗਈਆਂ ਜਾਂ ਸਬਜ਼ੀਆਂ ਦੀਆਂ ਹੋ ਗਈਆਂ, ਉਹਨਾਂ ਦੇ ਉੱਤੇ ਵੀ ਰਿਸਰਚ ਕਰਦਾ?
ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤਕਰੀਬਨ 5500 ਦੇ ਕਰੀਬ ਏਕੜ ਦੇ ਕਰੀਬ ਏਰੀਆ ਹੈ, ਜਿਹਦੇ ਵਿੱਚ ਸਾਡੇ ਰਿਸਰਚ ਸਟੇਸ਼ਨ ਤੱਕ ਖੋਜ ਕੇਂਦਰ ਸਥਾਪਿਤ ਨੇ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਵੱਧ ਕੇ ਉਹਦੀ ਗਿਣਤੀ ਹਰ ਸਾਲ ਤਕਰੀਬਨ 50-60 ਹਜ਼ਾਰ ਬੂਟਾ ਵਧਾ ਲੈਂਦੇ ਹਾਂ। ਆਂਵਲੇ ਦਾ ਤੁਸੀਂ ਇੱਕ ਬੂਟਾ ਲਾ ਲਓ, ਤੁਹਾਡੇ ਘਰ ਸਾਰਾ ਸਾਲ ਆਂਵਲੇ ਨਹੀਂ ਮੁੱਕਦੇ। ਉਹਦਾ ਤੁਸੀਂ ਮੁਰੱਬਾ ਬਣਾ ਕੇ ਖਾ ਲਓ, ਉਹਦਾ ਤੁਸੀਂ ਜੇ ਸ਼ਾਮ ਨੂੰ ਦਾਲ ਸਬਜ਼ੀ ਬਣਾਉਣੀ ਆ, ਇੱਕ ਦੋ ਔਲੇ ਦਾਲ 'ਚ ਸੁੱਟ ਦਿਓ, ਉਹ ਤੁਹਾਡਾ ਵਿਟਾਮਿਨ ਸੀ ਦਾ ਇੰਨਾ ਵਧੀਆ ਸੋਰਸ ਹੈਗਾ ਉਹ।
ਆਉਣ ਵਾਲੇ ਟਾਈਮ ਦੀ ਗੱਲ ਕਰੀਏ ਅਗਰ ਅਸੀਂ, ਤੇ ਕੀ ਕੁਝ ਨਵਾਂ ਆ ਰਿਹਾ ਹੈ, ਕਿਸ ਤਰ੍ਹਾਂ ਦੀਆਂ ਰਿਸਰਚਸ ਚੱਲ ਰਹੀਆਂ ਨੇ PAU ਦੀਆਂ?
ਅੱਗੇ ਅਸੀਂ ਵੱਧ ਤੋਂ ਵੱਧ ਦੋ ਫਸਲਾਂ ਲੈਂਦੇ ਸੀ ਕਣਕ ਦੀਆਂ, ਇੱਕ ਇੱਥੇ ਲੈ ਲੈਂਦੇ ਸੀ, ਇੱਕ ਅਸੀਂ ਜਿਸ ਤਰ੍ਹਾਂ ਆਪਣਾ ਲਾਹੌਲ ਸਪੀਤੀ ਹੈ, ਕੇਲੋਂ, ਉੱਥੇ ਲੈ ਲੈਂਦੇ ਸੀਗੇ। ਇਸ ਤਰ੍ਹਾਂ ਝੋਨੇ ਦੀ ਫਸਲ ਇੱਕ ਤੇ ਇੱਥੇ ਲੈਂਦੇ ਸੀ, ਇੱਕ ਅਸੀਂ ਹੈਦਰਾਬਾਦ ਜਾਂ ਕਟਕ ਉੜੀਸਾ ਵਿੱਚ ਲੈ ਲੈਂਦੇ ਸੀ। ਗੁਜ਼ਾਰਿਸ਼ ਇਹ ਹੁੰਦੀ ਹੈ ਪਹਿਲੇ ਸਾਲ ਥੋੜ੍ਹਾ ਬੀਜ ਲੈ ਕੇ ਯੂਨੀਵਰਸਿਟੀ ਤੋਂ, ਜਿਹੜਾ ਕਿ ਬਹੁਤ ਹੀ ਪਿਓਰ ਬੀਜ ਹੋਵੇ, ਤੇ ਉਸ ਬੀਜ ਦਾ ਤੁਸੀਂ ਆਪਣੇ ਖੇਤਾਂ ਦੇ ਨਾਲੇ ਪਰਖੋ, ਨਾਲੇ ਉਹਦਾ ਬੀਜ ਵਧਾ ਲਵੋ। PAU ਨੇ ਕਿਸਮ ਕੱਢੀ ਹੈ ਗੋਭੀ ਸਰਸੋਂ ਕਨੋਲਾ 7। ਠੀਕ ਹੈ, ਨਵੀਂ ਕਿਸਮ ਪਰਖੋ ਤੁਸੀਂ, ਪਰੰਤੂ ਬਹੁਤ ਥੋੜ੍ਹੇ ਏਰੀਏ ਲਾ ਕੇ ਪਰਖੋ, ਪਰ ਫਿਰ ਵੀ ਬਿਹਤਰ ਹੋਏਗਾ ਤੁਸੀਂ ਜਿਹੜੀ ਕਿਸਮ ਆ ਉਹ ਕਿਸੇ ਜਿਹੜੇ ਚੰਗੀਆਂ ਸੰਸਥਾਵਾਂ ਹਨ ਜਿਨ੍ਹਾਂ ਨੂੰ ਕੱਲ੍ਹ ਨੂੰ ਸ਼ਿਕਾਇਤ ਵੀ ਕਰ ਸਕੋ।
ਸਤਿ ਸ਼੍ਰੀ ਅਕਾਲ, ਖੁਸ਼ਹਾਲ ਖੇਤੀ ਪ੍ਰੋਗਰਾਮ ਦੇ ਨਾਲ ਤੁਸੀਂ ਜੁੜ ਗਏ ਹੋ। ਟੀਵੀ ਚੈਨਲ ਹੈ Sirnawan ਤੇ ਮੈਂ ਮੀਨੂ ਸ਼ਰਮਾ। ਅੱਜ ਰਿਸਰਚ ਦੇ ਬਾਰੇ ਅਸੀਂ ਗੱਲਬਾਤ ਕਰਾਂਗੇ ਕਿ ਜੋ ਬੀਜਾਂ ਦੇ ਉੱਤੇ ਰਿਸਰਚ ਹੁੰਦੀ ਹੈ, ਜੋ ਫਸਲਾਂ ਦੇ ਉੱਤੇ ਰਿਸਰਚ ਹੁੰਦੀ ਹੈ, ਕਿਵੇਂ ਉਹ ਕਿਸਾਨ ਭਰਾਵਾਂ ਤੱਕ ਪਹੁੰਚ ਸਕਦੀਆਂ ਨੇ ਤੇ ਕਿਸਾਨ ਭਰਾ ਕਿਵੇਂ ਲਾਹਾ ਲੈ ਸਕਦੇ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ। ਮੇਰੇ ਨਾਲ ਨੇ Doctor Gurjeet Singh Mangat, Additional Director, Research Centre Agro, Punjab ਖੇਤੀਬਾੜੀ ਯੂਨੀਵਰਸਿਟੀ ਤੋਂ। ਉਹ ਸਾਨੂੰ ਦੱਸਣਗੇ ਕਿ ਕਿਸ ਤਰ੍ਹਾਂ ਦੀ ਕ੍ਰੌਪਸ ਦੇ ਉੱਤੇ ਇਹ ਰਿਸਰਚ ਕਰਦੇ ਨੇ ਤੇ ਇਹ ਕ੍ਰੌਪਸ ਅੱਗੇ ਜਾ ਕੇ ਕਿਵੇਂ ਹਰ ਕਿਸਾਨ ਨੂੰ ਫਾਇਦਾ ਦਿੰਦੀਆਂ ਨੇ। ਆਓ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਪੂਰੇ ਪ੍ਰੋਸੈਸ ਦੇ ਬਾਰੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
Thank you ਜੀ।
ਡਾਕਟਰ ਸਾਹਿਬ, ਤੁਸੀਂ ਪ੍ਰੋਗਰਾਮ ਸ਼ਾਮਲ ਹੋਏ ਤੇ ਜਦੋਂ ਮੈਂ ਤੁਹਾਡਾ ਟੌਪਿਕ ਸੁਣਿਆ, ਮੈਨੂੰ ਬੜਾ ਇੰਟਰਸਟਿੰਗ ਲੱਗਿਆ, ਕਿਉਂਕਿ ਜੇ ਤੁਸੀਂ ਰਿਸਰਚ ਨਹੀਂ ਕਰੋਗੇ ਤਾਂ ਅੱਗੇ ਕਿਵੇਂ ਲਾਹਾ ਲੈ ਸਕਣਗੇ ਕਿਸਾਨ? ਇਹ ਬੜਾ ਜ਼ਰੂਰੀ ਕਹਿ ਸਕਦੇ ਹੋ ਤੁਸੀਂ ਟੌਪਿਕ ਹੋ ਜਾਂਦਾ ਹੈ। ਸਭ ਤੋਂ ਪਹਿਲੇ ਸਾਨੂੰ ਦੱਸੋ ਕਿ ਕਿੰਨੇ ਕੁ ਡਿਪਾਰਟਮੈਂਟ ਨੇ, ਕਿੰਨੇ ਕੁ ਰਿਸਰਚ ਸੈਂਟਰ ਨੇ ਤੇ ਕਿੰਨੇ ਕੁ ਸਕੂਲ ਕਾਲਜਿਸ ਨੇ ਜੋ ਰਿਸਰਚ ਕਰ ਰਹੇ ਨੇ ਇਸ ਵੇਲੇ?
ਧੰਨਵਾਦ ਮੈਡਮ ਬਹੁਤ ਬਹੁਤ। ਇਸ ਤਰ੍ਹਾਂ ਪੰਜਾਬ ਜਿਹੜੀ agericulture ਯੂਨੀਵਰਸਿਟੀ ਆ, ਇਹਦੀ ਸਥਾਪਨਾ ਸੰਨ 1962 ਵਿੱਚ ਹੋਈ ਸੀ ਤੇ ਇਹਦੇ ਇਸ ਟਾਈਮ 6 ਕਾਲਜ ਨੇ, ਤੇ ਉਹਨਾਂ ਚੋਂ ਜਿਹੜੇ 5 ਕਾਲਜ ਇੱਥੇ ਨੇ ਤੇ ਇੱਕ ਛੇਵਾਂ ਕਾਲਜ ਬੱਲੋ ਸੌਂਕੜੀ ਹੈ।
ਜੀ।
ਤੇ ਜਿਹੜੇ 5 ਕਾਲਜ ਨੇ, ਇਹਨਾਂ ਦੇ ਕੁੱਲ ਮਿਲਾ ਕੇ 38 ਡਿਪਾਰਟਮੈਂਟ ਨੇ, ਵਿਭਾਗ ਨੇ, ਵੱਖਰੇ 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 ਵਿਸ਼ਿਆਂ ਤੇ ਖੋਜ ਕਰਦੇ ਨੇ ਤੇ ਉਹ ਸਾਰੇ ਡਿਪਾਰਟਮੈਂਟ ਇੱਥੇ ਨੇ। ਇਹ ਜਿਹੜੀ ਖੋਜ ਆ, ਇਹ ਮੇਨਲੀ ਮੁੱਖ ਤੌਰ ਤੇ ਲੁਧਿਆਣਾ, ਪੰਜਾਬ agericulture ਯੂਨੀਵਰਸਿਟੀ ਲੁਧਿਆਣਾ ਦੇ ਮੁੱਖ ਕੈਂਪਸ, ਜਿੱਥੇ ਤਕਰੀਬਨ 1200 ਏਕੜ ਦੇ ਕਰੀਬ ਜਗ੍ਹਾ ਹੈ। ਤੇ ਇਸ ਤੋਂ ਬਿਨਾਂ ਯੂਨੀਵਰਸਿਟੀ ਦੇ 10 ਖੋਜ ਸੈਂਟਰ ਨੇ ਜਿਹੜੇ ਕਿ ਵੱਖ-ਵੱਖ ਇਲਾਕਿਆਂ ਵਿੱਚ ਸਥਿਤ ਨੇ ਤੇ ਉਹਦੇ ਵਿੱਚੋਂ 7 ਸਾਡੇ ਹੈਗੇ ਨੇ ਰੀਜਨਲ ਰਿਸਰਚ, ਉਹਨਾਂ ਨੂੰ ਖੇਤਰੀ ਖੋਜ ਕੇਂਦਰ ਕਹਿੰਦੇ ਹਾਂ, ਜਿਹੜੇ ਕਿ ਜਿਸ ਤਰ੍ਹਾਂ ਕੰਢੀ ਏਰੀਆ ਹੈ, ਗੁਰਦਾਸਪੁਰ ਹੈ, ਨੀਵਾਂ ਪਹਾੜੀ ਇਲਾਕੇ ਹਨ, ਇਸ ਤਰ੍ਹਾਂ ਸੈਂਟਰਲ ਡਿਸਟ੍ਰਿਕਟਸ ਹਨ, ਬਠਿੰਡਾ ਹੈ, ਫਰੀਦਕੋਟ ਹੈ, ਕਪੂਰਥਲਾ ਹੈ, ਇਸ ਵੱਖ-ਵੱਖ ਖਿੱਤਿਆਂ ਵਿੱਚ ਉਹ ਸੈਂਟਰ ਸਾਡੇ ਸਥਾਪਿਤ ਹਨ। ਉਸ ਤੋਂ ਬਿਨਾਂ ਸਾਡੇ 5 ਯੂਨੀਵਰਸਿਟੀ ਦੇ ਬੀਜ ਕੇਂਦਰ ਨੇ, ਜਿਹੜੇ ਵੱਖ-ਵੱਖ ਕਿਸਮਾਂ ਵਿਕਸਿਤ ਕੀਤੀਆਂ ਜਾਂਦੀਆਂ ਹਨ, ਉਹਨਾਂ ਦਾ ਬੀਜ ਵੀ ਅਸੀਂ ਸਪਲਾਈ ਕਰਦੇ ਹਾਂ ਕਿਸਾਨਾਂ ਨੂੰ ਤਾਂ ਕਿ ਉਹ ਇਸ ਖੋਜ ਦਾ ਫਾਇਦਾ ਲੈ ਸਕਣ।
ਠੀਕ ਹੈ ਡਾਕਟਰ ਸਾਹਿਬ, ਤੁਸੀਂ ਦੱਸਿਆ ਕਿ ਕਿੱਥੇ-ਕਿੱਥੇ ਕੇਂਦਰ ਨੇ, ਕਿੱਥੇ-ਕਿੱਥੇ ਰਿਸਰਚ ਸੈਂਟਰ ਨੇ, ਹੈ ਨਾ? ਹੁਣ ਜੇ ਗੱਲ ਕਰੀਏ ਆਪਾਂ ਕ੍ਰੌਪਸ ਦੇ ਬਾਰੇ, ਕਿੰਨੀਆਂ ਕੁ ਕ੍ਰੌਪਸ ਦੇ ਉੱਤੇ ਰਿਸਰਚ ਹੁੰਦੀਆਂ ਨੇ ਤੇ ਕਿਹੜੀਆਂ ਨੇ ਉਹ?
ਮੈਡਮ, ਅਸੀਂ ਜਿਹੜੇ ਫਸਲਾਂ ਨੇ ਇਹਨੂੰ ਦੋ ਗਰੁੱਪ 'ਚ ਵੰਡ ਲੈਂਦੇ ਹਾਂ ਅਸੀਂ। ਇੱਕ ਤਰ੍ਹਾਂ ਅਸੀਂ ਫੀਲਡ ਕ੍ਰੌਪਸ ਕਹਿੰਦੇ ਹਾਂ, ਜਿਸ ਤਰ੍ਹਾਂ ਕਣਕ, ਝੋਨਾ ਹੈ।
ਅੱਛਾ ਜੀ।
ਹਾਂਜੀ, ਉਹ ਤਕਰੀਬਨ ਉਹ ਨੇ। ਉਸ ਤੋਂ ਬਿਨਾਂ ਸਾਡੀਆਂ ਫਸਲਾਂ ਹਨ ਜਿਸ ਤਰ੍ਹਾਂ ਸਬਜ਼ੀਆਂ ਤੇ ਫਲਾਂ ਦੀਆਂ ਸਾਡੀ ਖੋਜ ਹੈ। ਤਕਰੀਬਨ 100 ਦੇ ਕਰੀਬ ਅਸੀਂ ਫਸਲਾਂ ਤੇ ਕੰਮ ਕਰਦੇ ਹਾਂ, ਖੋਜ ਕਰਦੇ ਹਾਂ। ਉਸ ਵਿੱਚ ਹਾੜੀ ਤੇ ਸਾਉਣੀ ਦੀਆਂ ਵੱਖ ਵੱਖ ਫਸਲਾਂ ਆ ਜਾਂਦੀਆਂ ਹਨ। ਇਸੇ ਤਰ੍ਹਾਂ ਸਬਜ਼ੀਆਂ ਦੀਆਂ, ਆਪਣੇ ਗਰਮੀ ਦੀਆਂ ਤੇ ਸਰਦ ਰੁੱਤ ਦੀਆਂ ਕਿਸਮਾਂ ਆ ਜਾਂਦੀਆਂ, ਫਸਲਾਂ ਆ ਜਾਂਦੀਆਂ ਹਨ।
ਠੀਕ ਹੈ ਡਾਕਟਰ ਸਾਹਿਬ, ਕਿੰਨੀਆਂ ਕੁ ਵੈਰਾਈਟੀਆਂ ਕੱਢ ਚੁੱਕਿਆ ਹੈ PAU?
ਹੁਣ ਤਕਰੀਬਨ ਇਸ ਸਾਲ ਤੱਕ, ਹੁਣ ਤੱਕ ਜਿਹੜੀ ਯੂਨੀਵਰਸਿਟੀ ਆ, ਉਹਨੇ ਤਕਰੀਬਨ 950 ਦੇ ਕਰੀਬ ਕਿਸਮਾਂ ਵਿਕਸਿਤ ਕੀਤੀਆਂ ਨੇ।
ਅੱਛਾ ਜੀ।
ਜਿਹੜੀਆਂ ਕਿ ਕੁੱਲ ਮਿਲਾ ਕੇ ਆਪਾਂ ਗੱਲ ਕਰੀਏ ਤੇ ਜਿੱਤੋਂ ਦੋ ਆਪਣੇ ਕਿਸਮਾਂ ਵੀ ਦੋ ਤਰ੍ਹਾਂ ਅਸੀਂ ਜਾਰੀ ਕਰਦੇ ਹਾਂ। ਇੱਕ ਆਪਣੇ ਆਲ ਇੰਡੀਆ ਲੈਵਲ ਤੇ ਜਾਰੀ ਕੀਤੇ ਜਾਂਦੇ ਹਨ, ਉਹ ਤਕਰੀਬਨ 250 ਦੇ ਕਰੀਬ ਕਿਸਮਾਂ ਜਿਹੜੀਆਂ ਆਲ ਇੰਡੀਆ ਲੈਵਲ ਤੇ ਸਥਾਪਿਤ ਕੀਤੀਆਂ, ਵਿਕਸਿਤ ਕੀਤੀਆਂ ਗਈਆਂ, ਜਾਰੀ ਕੀਤੀਆਂ ਗਈਆਂ ਨੇ। ਉਹ ਤੋਂ ਇਹ ਸਿੱਧ ਹੁੰਦਾ ਵੀ ਜਿਹੜੀ ਯੂਨੀਵਰਸਿਟੀ ਆ, ਨਾ ਕੇਵਲ ਉਹ ਪੰਜਾਬ ਲਈ ਆਪਣਾ ਕੰਮ ਕਰ ਰਹੀ ਹੈ, ਸਗੋਂ ਆਪਣੇ ਪੂਰੇ ਭਾਰਤ ਲਈ ਵੀ ਆਪਣਾ ਕੰਮ ਕਰ ਰਹੀ ਹੈ।
ਜੀ ਡਾਕਟਰ ਸਾਹਿਬ, ਇੱਕ ਖੋਜ ਕਰਨਾ ਬਹੁਤ ਜ਼ਿੰਮੇਵਾਰੀ ਦਾ ਕੰਮ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਤੁਹਾਡੀ ਖੋਜ ਦੇ ਉੱਤੇ ਬਹੁਤ ਕੁਝ ਟਿਕਿਆ ਹੋਇਆ ਹੈ। ਹੁਣ ਜੇ ਰਿਸਰਚ ਸੈਂਟਰ ਨੂੰ ਥੋੜਾ ਜਿਹਾ ਸਮਝਣਾ ਚਾਹੀਏ ਕਿ ਜਿੱਦਾਂ ਕਿਹੜੀ ਚੀਜ਼ ਨੂੰ ਮੁੱਖ ਰੱਖ ਕੇ ਤੁਸੀਂ ਰਿਸਰਚ ਕਰਦੇ ਹੋ, ਕਿਹੜੀ ਵੈਰਾਈਟੀਆਂ ਕੱਢਦੇ ਹੋ, ਕੀ ਦੇਖਦੇ ਹੋ ਤੁਸੀਂ ਤਾਂ ਜੋ ਖੋਜ ਤੁਹਾਡੀ ਅੱਗੇ ਜਾ ਕੇ ਨੇਪਰੇ ਚੜ੍ਹ ਸਕੇ?
ਹਾਂ, ਤੁਸੀਂ ਬਹੁਤ ਅੱਛਾ ਕੁਐਸਚਨ ਕੀਤਾ ਹੈ। ਜਿਸ ਤਰ੍ਹਾਂ ਹੁਣ ਤੱਕ ਜਿਹੜਾ ਆਪਣਾ ਮੇਨ, ਅੱਜ ਤੋਂ 5-10 ਸਾਲ ਪਹਿਲਾਂ ਤੱਕ ਮੇਨ ਆਪਣਾ ਜਿਹੜਾ ਮੰਤਵ ਸੀਗਾ, ਕਿਸਮਾਂ ਵਿਕਸਿਤ ਕਰਦੇ ਸੀ, ਜਿਹੜਾ ਮੁੱਖ ਉਦੇਸ਼ ਹੁੰਦਾ ਸੀ, ਉਹ ਹੁੰਦੇ ਵਧੇਰੇ ਝਾੜ ਲਈਏ ਆਪਾਂ ਕਿਸਮਾਂ ਤੋਂ।
ਅੱਛਾ ਜੀ।
ਵੀ ਝਾੜ ਜਿਸ ਤਰ੍ਹਾਂ ਝੋਨਾ ਵਾ 30 ਕੁਇੰਟਲ ਦਵੇ, 32 ਕੁਇੰਟਲ ਦਵੇ, ਕਣਕ ਵੀ ਹੋਈ 24-25 ਕੁਇੰਟਲ ਹੋਵੇ। ਪਰੰਤੂ ਜਿਸ ਤਰ੍ਹਾਂ ਪਤਾ ਵੀ ਹੁਣ ਜਿਹੜਾ ਆਪਣਾ ਦੇਸ਼ ਹੈ, ਉਹ ਅਨਾਜ ਦੇ ਵਿੱਚ ਕੇਵਲ ਆਤਮ ਨਿਰਭਰ ਨਹੀਂ ਹੋਇਆ, ਸਗੋਂ ਬਾਹਰ ਐਕਸਪੋਰਟ ਵੀ ਕਰ ਰਿਹਾ, ਬਾਹਰ ਵੀ ਅਨਾਜ ਬਰਾਮਦ ਕਰ ਰਿਹਾ। ਤੇ ਉਸ ਦੇ ਮੱਦੇਨਜ਼ਰ ਜਿਹੜਾ ਹੁਣ ਸਾਡਾ ਮੇਨ ਧਿਆਨ ਹੈ, ਉਹ ਧਿਆਨ ਹੈ ਵੀ ਕੇਵਲ ਹੁਣ ਅਸੀਂ ਝਾੜ ਨਹੀਂ ਵਧਾਉਣਾ, ਸਗੋਂ ਉਸ ਦੀ ਜਿਹੜੀ ਨਿਊਟ੍ਰੀਸ਼ਨਲ ਵੈਲਿਊ ਹੈ, ਵੈਲਿਊ ਜਿਹਨੂੰ ਆਪਾਂ ਵੈਲਿਊ ਐਡੀਸ਼ਨ ਵੀ ਕਹਿ ਦਿੰਦੇ ਹਾਂ, ਜਿਸ ਤਰ੍ਹਾਂ ਸਾਡੀ ਕਣਕ ਦੇ ਵਿੱਚ ਮੈਂ ਗੱਲ ਕਰਾਂਗਾ, ਕਣਕ ਦੇ ਵਿੱਚ ਅਸੀਂ ਪਿਛਲੇ 2-3 ਸਾਲਾਂ ਦੇ ਵਿੱਚ ਅਸੀਂ ਕਣਕ ਦੀ ਇੱਕ ਕਿਸਮ ਕੱਢੀ ਹੈ ਪੰਜਾਬ ਚਪਾਤੀ 1, ਜਿਹਦੀ ਰੋਟੀ ਬਹੁਤ ਵਧੀਆ ਬਣਦੀ ਹੈ।
ਠੀਕ ਹੈ।
ਇਸੇ ਤਰ੍ਹਾਂ ਅਸੀਂ ਕਣਕ ਦੀ ਕਿਸਮ ਕੱਢੀ ਹੈ ਜਿਹਦੇ ਬਿਸਕੁਟ ਬਹੁਤ ਅੱਛੇ ਬਣਦੇ ਆਟੇ ਤੋਂ। ਇਸੇ ਤਰ੍ਹਾਂ ਜ਼ਿੰਕ, ਜਿਹਦੀ ਜ਼ਿੰਕ ਦੀ ਮਾਤਰਾ ਜ਼ਿਆਦਾ ਹੈ, ਤਾਂ ਕਿ ਜਿਹੜਾ ਸਾਡਾ ਕੇਵਲ ਖੁਰਾਕ ਸੁਰੱਖਿਆ ਨਾ, ਕੇਵਲ ਤੁਹਾਡੀ ਜਿਹੜੇ ਤੱਤਾਂ ਦੀ ਸੁਰੱਖਿਆ ਉਹ ਵੀ ਜ਼ਰੂਰੀ ਹੈ, ਤਾਂ ਕਿ ਆਪਾਂ ਨੂੰ ਪੈਸੇ ਦਵਾਈਆਂ ਦੀਆਂ ਗੋਲੀਆਂ, ਵਿਟਾਮਿਨ ਖਾਣ ਤੇ ਨਾ ਖਰਚਣੇ ਪੈਣ, ਸਾਨੂੰ ਕਿਸਮਾਂ 'ਚੋਂ ਹੀ ਮਿਲੇ ਜਾਣ।
ਜੀ।
ਇਸੇ ਤਰ੍ਹਾਂ ਸਬਜ਼ੀਆਂ ਦੇ ਵਿੱਚ ਹੈ, ਅਸੀਂ ਪੀਲੀ ਗਾਜਰ ਕੱਢੀ ਹੈ, ਕਾਲੀ ਗਾਜਰ ਕੱਢੀ ਹੈ, ਜਿਨ੍ਹਾਂ ਤੋਂ ਸਾਨੂੰ ਕਈ ਤਰ੍ਹਾਂ ਦੇ ਜਿਹੜੇ ਤੱਤ ਨੇ, ਪੌਸ਼ਟਿਕ ਤੱਤ ਨੇ, ਉਹ ਸਾਨੂੰ ਮਿਲਦੇ ਹਨ। ਇਸ ਕਰਕੇ ਜਿਹੜਾ ਹੁਣ ਸਾਡਾ ਮੁੱਖ ਮੰਤਵ ਹੈ, ਉਹ ਕਿਸਮਾਂ ਉਹ ਵਾਲੀਆਂ ਜਿਨ੍ਹਾਂ ਤੋਂ ਸਾਨੂੰ ਨਿਊਟ੍ਰੀਸ਼ਨਲ ਸਿਕਿਉਰਿਟੀ ਮਿਲੇ, ਨਾਲ ਦੀ ਨਾਲ ਉਹਨਾਂ ਤੋਂ ਸਾਨੂੰ ਜਿਹੜੀ ਹੈ ਤੁਹਾਡੀ ਪ੍ਰੋਸੈਸਿੰਗ ਲਈ ਵਧੀਆ ਹੋਣ। ਜਿਸ ਤਰ੍ਹਾਂ ਕਿੰਨੋ ਦੀ ਗੱਲ ਕਰੀਏ ਆਪਾਂ, ਕਿੰਨੋ ਦੇ ਵਿੱਚ ਸਾਡੇ ਕੋਲ ਪਹਿਲਾਂ ਕਿੰਨੋ ਪੰਜਾਬ ਕਿੰਨੋ 1 ਕਿਸਮ ਸੀਗੀ, ਤੇ ਉਹਦਾ ਜਿਹੜੇ ਕਿਸਮ ਸੀ ਉਹਦੇ ਬੀਜਾਂ ਦੀ ਮਾਤਰਾ 20 ਤੋਂ 25 ਸੀ, ਜਿਸ ਲਈ ਉਹ ਜੂਸ ਲਈ ਬੜੀ ਵਧੀਆ ਨਹੀਂ ਸੀਗੀ।
ਠੀਕ ਹੈ। ਜੀ। ਅੱਛਾ।
ਪਰ ਪਿਛਲੇ 2-3 ਸਾਲ ਪਹਿਲਾਂ ਅਸੀਂ ਇੱਕ ਕਿਸਮ ਵਿਕਸਿਤ ਕੀਤੀ ਹੈ ਜਿਸ ਤੇ ਸਿਰਫ 3-4 ਬੀਜ ਹੀ ਆਉਂਦੇ ਨੇ, ਉਸ ਲਈ ਉਸ ਆਰਾਮ ਨਾਲ ਜੂਸ ਬਣਾਇਆ ਜਾ ਸਕਦਾ, ਕੜੱਤਣ ਨਹੀਂ ਹੁੰਦੀ। ਇਸੇ ਤਰ੍ਹਾਂ ਗਾਜਰਾਂ, ਮੈਂ ਪਹਿਲਾਂ ਗਾਜਰਾਂ ਗੱਲ ਕਰਕੇ ਹਟਿਆ ਹਾਂ ਵੀ ਸਾਡੀਆਂ ਉਹ ਕਿਸਮਾਂ ਜਿਹੜੀਆਂ ਕਿ ਪ੍ਰੋਸੈਸਿੰਗ ਲਈ ਢੁਕਵੀਆਂ ਹੋਣ, ਤਾਂ ਕਿ ਉਹਨਾਂ ਨੂੰ ਪ੍ਰੋਸੈਸਿੰਗ ਕਰਕੇ ਵੱਧ ਮੁਨਾਫਾ ਕਮਾਇਆ ਜਾਵੇ। ਸਾਡਾ ਧਿਆਨ ਉਧਰ ਨੂੰ ਜ਼ਿਆਦਾ ਹੈ।
ਡਾਕਟਰ ਸਾਹਿਬ, ਜਦੋਂ ਵੀ ਕਿਸੇ ਚੀਜ਼ ਉੱਤੇ ਰਿਸਰਚ ਕੀਤੀ ਜਾਂਦੀ ਹੈ, ਖੋਜ ਕੀਤੀ ਜਾਂਦੀ ਹੈ, ਸਮਾਂ ਤਾਂ ਲੱਗਦਾ ਹੀ ਲੱਗਦਾ, ਪੈਸਾ ਵੀ ਬਹੁਤ ਲੱਗਦਾ।
ਹਾਂਜੀ,
ਹੁਣ ਫੰਡਿੰਗ ਦੀ ਜੇ ਗੱਲ ਕਰੀਏ ਤਾਂ ਫੰਡਿੰਗ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਪੈ ਜਾਂਦੀ ਹੈ ਇੱਥੇ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ।
ਮੈਡਮ, ਇਸ ਤਰ੍ਹਾਂ ਯੂਨੀਵਰਸਿਟੀ ਜਿਹੜੇ ਕਰ ਰਹੇ, ਦੱਸਿਆ ਤੁਹਾਡੇ 38 ਜਾਂ 38 ਦੇ ਕਰੀਬ ਉੱਥੇ ਪ੍ਰੋਜੈਕਟ ਆਪਣੇ ਮਹਿਕਮੇ ਹਨ ਜਾਂ ਵਿਭਾਗ ਹਨ, ਰਿਸਰਚ ਸਟੇਸ਼ਨ ਹਨ। ਉਹਦੇ ਲਈ ਸਾਨੂੰ ਬਹੁਤ ਜ਼ਿਆਦਾ ਬਜਟ ਦੀ ਜ਼ਰੂਰਤ ਪੈਂਦੀ ਹੈ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜਿੰਨੇ ਸਾਇੰਟਿਸਟ ਹਨ ਵੀ ਅਸੀਂ ਉਹਨਾਂ ਨੂੰ ਪਹਿਲੀ ਗੱਲ ਤਾਂ ਉਤਸ਼ਾਹਿਤ ਕਰਦੇ ਹਾਂ ਵੀ ਤੁਸੀਂ ਵੀ ਖੋਜ ਪ੍ਰੋਜੈਕਟ ਲਿਖੋ, ਤਾਂ ਕਿ ਖੋਜ ਪ੍ਰੋਜੈਕਟ ਲੈ ਕੇ ਉਹ ਵੱਖ-ਵੱਖ ਏਜੰਸੀਆਂ ਹਨ, ਜਿਸ ਤਰ੍ਹਾਂ ICAR ਹੈ, ਦਿੱਲੀ ਵਿਖੇ ਸਥਿਤ ਹੈ, ਜਿਹੜੀ ਕਿ Indian Council of Agriculture Research ਹੈ। ਇਸੇ ਤਰ੍ਹਾਂ ਡਿਪਾਰਟਮੈਂਟ ਸਾਇੰਸ ਐਂਡ ਟੈਕਨੋਲੋਜੀ ਹੈ, ਡਿਪਾਰਟਮੈਂਟ ਬਾਇਓਟੈਕਨੋਲੋਜੀ ਹੈ। ਵੱਖਰੀਆਂ ਵੱਖਰੀਆਂ ਏਜੰਸੀਆਂ ਨੇ ਜਿਹੜੀਆਂ ਕਿ ਖੇਤੀ ਦੀ ਖੋਜ ਨੂੰ ਆਪਣਾ ਫੰਡਿੰਗ ਕਰਦੀਆਂ ਹਨ, ਤਾਂ ਕਿ ਅਸੀਂ ਉਹ ਸਾਡੇ ਕੁਛ ਅਸੀਂ ਸਪੈਸ਼ਲ ਮੰਤਵ ਜਾਂ ਉਦੇਸ਼ ਲਿਖ ਕੇ ਸਾਇੰਟਿਸਟ ਨੂੰ ਕਹਿੰਦੇ ਆ, ਉਹ ਪ੍ਰੋਜੈਕਟ ਲਿਖਦੇ ਹਨ ਤੇ ਉਹਨਾਂ ਨੂੰ ਉਹਦੇ ਵਿੱਚ ਪੈਸਾ ਵੀ ਮਿਲਦਾ ਹੈ, ਨਾਲ ਉਹਨਾਂ ਨੂੰ ਰਿਸਰਚ ਫੈਲੋ ਜਾਂ ਹੈਲਪਿੰਗ ਹੈਂਡ ਵੀ ਮਿਲਦੇ ਨੇ, ਜਿਨ੍ਹਾਂ ਨਾਲ ਖੋਜ ਨੂੰ ਇਸ ਸਮੇਂ ਤੇ ਸਾਡੇ ਕੋਲੇ ਤਕਰੀਬਨ 300 ਦੇ ਕਰੀਬ ਖੋਜ ਪ੍ਰੋਜੈਕਟ ਚੱਲ ਰਹੇ ਨੇ, ਜਿਹੜੇ ਕਿ ਜਿਸ ਤਰ੍ਹਾਂ ਮੈਂ ਦੱਸਿਆ ICAR ਦੀ ਗੱਲ ਕੀਤੀ, 43 ਪ੍ਰੋਜੈਕਟ ਉਹਨਾਂ ਦੁਆਰਾ ਦਿੱਤੇ ਹਨ ਜੋ ਕਿ ਅੱਜ ਤਕਰੀਬਨ 40 ਸਾਲ ਤੋਂ ਚੱਲ ਰਹੇ ਹਨ। ਇਸੇ ਤਰ੍ਹਾਂ 2-2 3-3 ਸਾਲ ਦੇ ਸਾਨੂੰ ਪ੍ਰੋਜੈਕਟ ਵੀ ਮਿਲ ਜਾਂਦੇ ਹਨ। ਸੋ ਤਕਰੀਬਨ 300 ਦੇ ਕਰੀਬ ਸਾਡੇ ਕੋਲ ਖੋਜ ਪ੍ਰੋਜੈਕਟ ਹਨ, ਜਿਨ੍ਹਾਂ ਦੇ ਵਿੱਚ ਆਪਣੇ ਸਾਇੰਟਿਸਟ ਉੱਥੋਂ ਫੰਡਿੰਗ ਮਿਲਦੀ ਹੈ ਤੇ ਨਾਲ ਉਹਦੇ ਵਿੱਚੋਂ ਅਸੀਂ ਆਪਣੇ ਜਿਹੜੇ ਕੈਮੀਕਲਸ ਖਰੀਦਣੇ ਹੁੰਦੇ ਹਨ ਜਾਂ ਈਵਨ ਤੁਹਾਡੇ ਰਿਸਰਚ ਫੈਲੋ ਵਗੈਰਾ ਸਾਇੰਟਿਸਟ ਰੱਖਣੇ ਹੁੰਦੇ ਹਨ, ਉਹ ਅਸੀਂ ਰੱਖ ਸਕਦੇ ਹਾਂ।
ਡਾਕਟਰ ਸਾਹਿਬ, ਬਹੁਤ ਸਾਰੀ ਫਸਲਾਂ ਦੇ ਉੱਤੇ PAU ਨੇ ਰਿਸਰਚ ਕੀਤਾ ਹੈ, ਇਸ ਤੋਂ ਇਲਾਵਾ ਬਹੁਤ ਸਾਰੀ ਕਿਸਮਾਂ ਕੱਢੀਆਂ ਗਈਆਂ ਨੇ। ਹੁਣ ਫਾਇਦਾ ਹੁੰਦਾ ਹੈ ਕਿਸਾਨ ਦਾ, ਕਿਸਾਨਾਂ ਤੱਕ ਉਹ ਬੀਜ ਜੋ ਤੁਸੀਂ ਰਿਸਰਚ ਕੀਤੇ ਨੇ ਉਹ ਕਿਵੇਂ ਪਹੁੰਚਣਗੇ, ਉਹ ਕਿਵੇਂ ਲਾਹਾ ਲੈ ਸਕਦੇ ਨੇ?
ਉਸ ਦਾ ਮੈਂ ਇਸ ਤਰ੍ਹਾਂ ਦੱਸਣਾ ਚਾਹਾਂਗਾ ਵੀ ਜਿਸ ਤਰ੍ਹਾਂ ਦੱਸਿਆ ਪਹਿਲਾਂ ਵੀ ਤਕਰੀਬਨ ਲੁਧਿਆਣੇ ਵੀ ਜਿਹੜਾ ਮੁੱਖ ਆਪਣਾ ਇਹ ਹੈ agericulture ਯੂਨੀਵਰਸਿਟੀ ਦਾ ਕੇਂਦਰ ਕਹਿ ਲਓ ਹੈ, ਕੈਂਪਸ ਹੈ, ਇੱਥੇ ਤਕਰੀਬਨ 1200 ਏਕੜ ਜ਼ਮੀਨ ਹੈ। ਇਸ ਤੋਂ ਇਲਾਵਾ PAU ਕੋਲੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤਕਰੀਬਨ 5500 ਦੇ ਕਰੀਬ ਏਕੜ ਦੇ ਕਰੀਬ ਏਰੀਆ ਹੈ, ਜਿਹਦੇ ਵਿੱਚ ਸਾਡੇ ਰਿਸਰਚ ਸਟੇਸ਼ਨ ਤੱਕ ਖੋਜ ਕੇਂਦਰ ਸਥਾਪਿਤ ਨੇ। ਉਸ ਤੋਂ ਇਲਾਵਾ ਸਾਡੇ ਕੋਲ ਯੂਨੀਵਰਸਿਟੀ ਕੋਲ 5 ਬੀਜ ਕੇਂਦਰ, ਯੂਨੀਵਰਸਿਟੀ ਸੀਡ ਫਾਰਮ ਕਹਿੰਦੇ ਨੇ ਅਸੀਂ, ਉਹ ਜਿਸ ਤਰ੍ਹਾਂ ਨਾਰਾਇਣਗੜ੍ਹ ਵਿਖੇ ਹੈ, ਅਮਲੋਹ ਆਪਣੇ ਫਤਿਹਗੜ੍ਹ ਡਿਸਟ੍ਰਿਕਟ ਦੇ ਵਿੱਚ, ਇਸੇ ਤਰ੍ਹਾਂ ਨਾਭਾ ਵਿਖੇ ਹੈ ਸਥਿਤ ਹੈ, ਇਸ ਤਰ੍ਹਾਂ ਫਰੀਦਕੋਟ ਵਿੱਚ ਵੀ ਹੈ, ਕਪੂਰਥਲੇ ਵੀ ਹੈ ਤੇ ਆਪਣਾ ਲਾਡੋਵਾਲ ਲੁਧਿਆਣੇ ਲਾਗੇ ਹੀ ਹੈ। ਯੂਨੀਵਰਸਿਟੀ ਕੋਲ 5 ਵੱਡੇ ਸੀਡ ਫਾਰਮ ਹਨ ਜਿੱਥੇ ਅਸੀਂ ਸੀਡ ਉੱਥੇ ਤਕਰੀਬਨ ਅਸੀਂ ਹਰ ਸਾਲ ਤਕਰੀਬਨ 45,000 ਕੁਇੰਟਲ ਦੇ ਕਰੀਬ ਵੱਖ-ਵੱਖ ਫਸਲਾਂ ਦਾ ਬੀਜ ਪੈਦਾ ਕਰਦੇ ਹਾਂ ਤੇ ਉਹਨਾਂ ਜਿਹੜੇ ਬੀਜ ਸਾਨੂੰ ਪੈਦਾ ਹੁੰਦੇ ਹਨ ਉਹਨਾਂ ਨੂੰ ਬਕਾਇਦਾ ਅਸੀਂ ਸਰਟੀਫਾਈਡ ਬੀਜ ਹੁੰਦੇ ਹਨ ਤੇ ਉੱਥੇ ਅਸੀਂ ਬਰੀਡਰ ਸੀਡ ਹੁੰਦਾ ਹੈ, ਫਾਊਂਡੇਸ਼ਨ ਸੀਡ ਪ੍ਰੋਡਿਊਸ ਕਰਦੇ ਹਾਂ, ਸਰਟੀਫਾਈਡ ਸੀਡ ਪ੍ਰੋਡਿਊਸ ਕਰਦੇ ਹਾਂ। ਉਸ ਤੋਂ ਬਾਅਦ ਨਵੀਆਂ ਕਿਸਮਾਂ ਦਾ ਟਰੁੱਥਫੁਲੀ ਲੇਬਲਡ ਸੀਡ ਕਹਿੰਦੇ ਹਾਂ, ਉਹ ਸੀਡ ਵੀ ਅਸੀਂ ਪੈਦਾ ਕਰਦੇ ਹਾਂ ਤੇ ਉਹ ਸੀਡ ਨੂੰ ਸਾਡੇ ਵੱਡੇ ਵੱਡੇ ਗ੍ਰੇਡਰ ਲੱਗੇ ਹੋਏ ਹਨ, ਉਹ ਨੋ ਪ੍ਰੋਫਿਟ ਨੋ ਲਾਸ ਤੇ ਕਿਸਾਨਾਂ ਨੂੰ ਉਹ ਤਕਰੀਬਨ ਹਰ ਸਾਲ ਸਾਡੇ ਜਿਹੜੇ ਬੀਜ ਕੇਂਦਰ ਹਨ ਜਿੱਥੇ ਅਸੀਂ ਬੀਜ ਪੈਦਾ ਕਰਦੇ ਹਾਂ, ਉਸ ਤੋਂ ਇਲਾਵਾ ਸਾਡੇ 18 ਕ੍ਰਿਸ਼ੀ ਵਿਗਿਆਨ ਕੇਂਦਰ ਵੱਖ-ਵੱਖ ਜ਼ਿਲ੍ਹਿਆਂ 'ਚ ਸਥਿਤ ਨੇ।
ਠੀਕ ਹੈ।
ਉਸ ਤੋਂ ਬਿਨਾਂ ਅਸੀਂ ਹੋਰ ਜਗ੍ਹਾ ਤੇ ਵੀ ਜਿੱਥੇ ਸਾਡੇ KVK ਨਹੀਂ ਵੀ ਹਨ, ਜਿਸ ਤਰ੍ਹਾਂ 23 ਜ਼ਿਲ੍ਹੇ ਹਨ ਸਾਡੇ, 5 ਜ਼ਿਲ੍ਹਿਆਂ 'ਚ ਨਹੀਂ, ਉੱਥੇ ਅਸੀਂ ਜਿਹੜਾ ਆਪਣੇ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਆ ਉਹਨਾਂ ਦੀ ਮਦਦ ਲੈਂਦੇ ਹਾਂ। ਤੇ ਇਸ ਤਰ੍ਹਾਂ 35 ਦੇ ਕਰੀਬ ਅਸੀਂ ਦੋਨੋਂ ਹਾੜੀ ਔਰ ਸੋਣੀ ਦੇ ਸੀਜ਼ਨ ਦੌਰਾਨ ਬੀਜ ਕੇਂਦਰ ਸਥਾਪਿਤ ਕਰਦੇ ਹਾਂ ਤਾਂ ਕਿ ਕਿਸਾਨਾਂ ਨੂੰ ਘੱਟ ਤੋਂ ਘੱਟ ਸਫ਼ਰ ਕਰਕੇ ਵਧੀਆ ਤੋਂ ਵਧੀਆ ਬੀਜ ਮਿਲ ਸਕਣ।
ਡਾਕਟਰ ਸਾਹਿਬ, ਕਈ ਵਾਰ ਨਾ ਇਸ ਫੀਲਡ ਦੇ ਅੰਦਰ ਤੁਹਾਨੂੰ ਨੌਲੇਜ ਘੱਟ ਹੁੰਦੀ ਹੈ, ਇਸ ਚੀਜ਼ ਨੂੰ ਤੁਸੀਂ ਧਿਆਨ ਨਹੀਂ ਦਿੰਦੇ, ਤੁਸੀਂ ਬੀਜ ਕਿਤੋਂ ਬਾਹਰੋਂ ਖਰੀਦ ਲਏ ਹੈ ਨਾ, ਫਿਰ ਇਹਦਾ ਕੀ ਨੁਕਸਾਨ ਹੋ ਸਕਦਾ? ਕੁਝ ਕਿਹੜੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ ਜਦੋਂ ਬੀਜ ਖਰੀਦਦੇ ਨੇ ਕਿਸਾਨ?
ਤੇ ਕਿਸਾਨ ਵੀਰਾਂ ਦਾ ਮੈਂ ਪਹਿਲਾਂ ਸ਼ੇਅਰ ਕਰਨੀ ਚਾਹਾਂਗਾ ਵੀ ਜਿਹੜੀ ਯੂਨੀਵਰਸਿਟੀ ਦੀ ਮੇਨ ਜਿਹੜੀ ਖੋਜ ਹੈ ਉਹ ਅਸੀਂ ਉਸ ਤਰ੍ਹਾਂ ਦੇ ਕਿਸਮ ਬੀਜ ਪੈਦਾ ਕਰਦੇ ਹਾਂ ਜਿਨ੍ਹਾਂ ਨੂੰ ਬਿਮਾਰੀਆਂ, ਕੀੜੇ ਮਕੌੜੇ ਘੱਟ ਲੱਗਣ, ਤਾਂ ਕਿ ਕਿਸਾਨਾਂ ਨੂੰ ਕੋਈ ਸਪਰੇਆਂ ਤੇ ਜਾਂ ਹੋਰ ਉੱਲੀਨਾਸ਼ਕ ਜ਼ਹਿਰਾਂ ਦੇ ਕੋਈ ਜ਼ਿਆਦਾ ਉਹਨਾਂ ਦੇ ਨਿਰਭਰ ਨਾ ਹੋਣਾ ਪਵੇ।
ਅੱਛਾ ਜੀ।
ਸਾਡੀ ਕੋਸ਼ਿਸ਼ ਹੁੰਦੀ ਆ ਵੀ ਬੀਜ ਜਿਹੜੇ ਹੋਣ ਉਹਨਾਂ ਨੂੰ ਬਿਮਾਰੀਆਂ ਤੇ ਕੀੜਿਆਂ ਨੂੰ ਸਹਿਣ ਦੀ ਸ਼ਕਤੀ ਹੋਵੇ ਇਸ ਤਰ੍ਹਾਂ ਮੌਸਮ ਦੇ ਉਤਰਾਅ ਚੜ੍ਹਾਅ ਨੂੰ ਵੀ ਸਹਿਣ ਦੇ ਉਹ ਸਮਰੱਥ ਹੋਣ। ਤੇ ਉਹਨਾਂ ਕਿਸਮਾਂ ਦਾ ਅਸੀਂ ਜਿਹੜਾ ਬੀਜ ਹੈ, ਅਸੀਂ ਕਿਸਾਨਾਂ ਨੂੰ ਜਦੋਂ ਅਸੀਂ ਨਵੀਂ ਕਿਸਮ ਵਿਕਸਿਤ ਕਰਦੇ ਹਾਂ, ਜਿਹੜੀ ਯੂਨੀਵਰਸਿਟੀ ਦਾ ਇੱਕ ਬਹੁਤ ਹੀ ਨਿਵੇਕਲਾ ਮਾਡਲ ਹੈ। ਅਸੀਂ ਜਦੋਂ ਵੀ ਪਹਿਲਾਂ ਕੋਈ ਵੀ ਕਿਸਮ ਜਾਰੀ ਕਰਨੀ ਹੁੰਦੀ ਹੈ, ਉਸ ਤੋਂ ਇੱਕ ਸਾਲ ਪਹਿਲਾਂ ਅਸੀਂ ਉਸ ਕਿਸਮ ਦੇ ਹਰ ਜ਼ਿਲ੍ਹੇ ਵਿੱਚ ਜਿਹੜੇ ਅਗਾਂਹਵਧੂ ਕਿਸਾਨ ਹਨ, ਉਹਨਾਂ ਨੂੰ ਵੀ ਥੋੜ੍ਹਾ ਥੋੜ੍ਹਾ ਬੀਜ ਤਕਰੀਬਨ 100-100 ਸਕੁਏਅਰ ਮੀਟਰ ਦਾ ਉਹਨਾਂ ਨੂੰ ਦਿੰਦੇ ਹਾਂ, ਤਾਂ ਕਿ ਉਹ ਬੀਜ ਨੂੰ ਪਰਖ ਸਕਣ ਆਪਣੇ ਲੈਵਲ ਤੇ, ਉਹਦੇ ਵੱਖ-ਵੱਖ ਗੁਣਾਂ ਬਾਰੇ ਜਾਣੂ ਹੋ ਸਕਣ।
ਅੱਛਾ ਜੀ। ਠੀਕ ਹੈ।
ਤੇ ਉਸ ਤੋਂ ਬਾਅਦ ਨਾਲ ਦੀ ਨਾਲ ਅਸੀਂ ਉਹ ਨਵੀਂ ਕਿਸਮ ਦਾ ਬੀਜ ਅਸੀਂ ਪੈਦਾ ਕਰਕੇ ਛੋਟੀ-ਛੋਟੀ ਪੈਕਿੰਗ ਰਾਹੀਂ ਕਿਸਾਨਾਂ ਤੱਕ ਪਹੁੰਚਾਉਂਦੇ ਹਾਂ, ਤਾਂ ਕਿ ਉਹ ਉਸ ਦਾ ਵਧੀਆ ਝਾੜ ਲੈ ਸਕਣ। ਤੇ ਉਸ ਤੋਂ ਅਗਾਂਹ ਅਸੀਂ ਕਿਸਾਨਾਂ ਨੂੰ, ਵੀਰਾਂ ਨੂੰ ਇਹ ਹਰ ਵਾਰ ਬੇਨਤੀ ਕਰਦੇ ਹਾਂ ਵੀ ਉਹ ਪਹਿਲੇ ਸਾਲ ਥੋੜ੍ਹਾ ਜਿਹਾ ਬੀਜ ਲੈ ਕੇ ਉਸ ਨੂੰ ਚੰਗੀ ਤਰ੍ਹਾਂ ਪਰਖਣ ਅਤੇ ਉਸ ਦਾ ਬੀਜ ਵਧਾਉਣ। ਅਸੀਂ ਜਿਹੜਾ ਹੁਣ ਤੱਕ ਕਿਸਮ ਵਿਕਸਿਤ, ਜ਼ਿਆਦਾ ਸਾਡਾ ਮੇਜਰ ਫੋਕਸ ਹੈ ਉਹ ਹੈ, ਅਸੀਂ ਦੋ ਤਰ੍ਹਾਂ ਕਿਸਮਾਂ ਦੋ ਤਰ੍ਹਾਂ ਦੀਆਂ ਹੁੰਦੀਆਂ ਹਨ। ਇੱਕ ਹੁੰਦੀਆਂ ਹਨ ਆਮ ਕਿਸਮਾਂ, ਪਿਓਰ ਲਾਈਨ ਕਿਸਮਾਂ ਕਹਿੰਦੇ ਆ, ਇਨਬ੍ਰੈਡ ਵੀ ਕਹਿ ਦਿੰਦੇ ਆ, ਉਹਨਾਂ ਕਿਸਮਾਂ ਦਾ ਕਿਸਾਨ ਆਪਣਾ ਬੀਜ ਰੱਖ ਸਕਦੇ ਹਨ।
ਅੱਛਾ ਜੀ। ਠੀਕ ਹੈ।
ਇੱਕ ਹੁੰਦੀਆਂ ਹਨ ਹਾਈਬ੍ਰਿਡ ਕਿਸਮਾਂ ਜਾਂ ਦੋਗਲੀਆਂ ਕਿਸਮਾਂ, ਉਹਨਾਂ ਕਿਸਮਾਂ ਦਾ ਤੁਹਾਨੂੰ ਹਰ ਸਾਲ ਬੀਜ ਨਵਾਂ ਲੈਣਾ ਪੈਂਦਾ, ਫਿਰ ਉਹਦੇ ਨਾਲ ਕਿਸਾਨਾਂ ਦਾ ਖਰਚਾ ਵੱਧ ਆਉਂਦਾ। ਸੋ ਸਾਡੀ ਇੱਕ ਗੁਜ਼ਾਰਿਸ਼ ਇਹ ਹੁੰਦੀ ਹੈ, ਪਹਿਲੇ ਸਾਲ ਥੋੜ੍ਹਾ ਬੀਜ ਲੈ ਕੇ ਯੂਨੀਵਰਸਿਟੀ ਤੋਂ, ਜਿਹੜਾ ਕਿ ਬਹੁਤ ਹੀ ਪਿਓਰ ਬੀਜ ਹੋਵੇ, ਤੇ ਉਸ ਬੀਜ ਦਾ ਤੁਸੀਂ ਆਪਣੇ ਖੇਤਾਂ ਦੇ ਨਾਲੇ ਪਰਖੋ, ਨਾਲੇ ਉਹਦਾ ਬੀਜ ਵਧਾ ਲਵੋ।
ਠੀਕ ਹੈ ਜੀ।
ਜਿਹੜੀ ਕੋਈ ਵੀ ਕਿਸਮ ਆਉਂਦੀ ਹੈ, ਜੇ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਤੁਸੀਂ ਉਹ 2-3 ਸਾਲ ਆਰਾਮ ਨਾਲ ਉਹਦਾ ਬੀਜ ਰੱਖ ਸਕਦੇ ਹੋ।
ਅੱਛਾ ਜੀ।
ਤੋ ਇਸ ਕਰਕੇ ਮੈਂ ਗੁਜ਼ਾਰਿਸ਼ ਕਰਾਂ ਕਿਸਾਨ ਵੀਰਾਂ ਨੂੰ, ਜਿਹੜਾ ਬੀਜ ਹਮੇਸ਼ਾ ਲੈਣਾ ਹੈ, ਬਹੁਤ ਸੇ ਜਿਹੜੇ ਭਰੋਸੇਯੋਗ ਤੁਹਾਡੇ ਵਸੀਲੇ ਨੇ, ਉੱਥੋਂ ਲਓ ਤੇ ਉਹਨੂੰ ਪਰਖ ਕੇ ਉਹਨੂੰ ਮੁੜ ਕੇ ਉਹਨੂੰ ਵਧਾਓ ਤੇ ਆਪਣੇ ਘਰ ਦਾ ਬੀਜ ਰੱਖੋ, ਤਾਂ ਕਿ ਤੁਹਾਨੂੰ ਇੱਧਰ ਉੱਧਰ ਲੁੱਟ ਦਾ ਸ਼ਿਕਾਰ ਨਾ ਹੋਣਾ ਪਵੇ ਤੇ ਪੈਸੇ ਦੀ ਬਰਬਾਦੀ ਵੀ ਨਾ ਹੋਵੇ।
ਡਾਕਟਰ ਸਾਹਿਬ, ਜਿਵੇਂ ਤੁਸੀਂ ਕਣਕ ਤੇ ਜਿਹੜੀ ਹੋਰ ਕਿਸਮਾਂ ਦੀਆਂ ਹੈਗੇ ਅਨਾਜ, ਉਹਨਾਂ ਦੇ ਬਾਰੇ ਤਾਂ ਦੱਸਿਆ। ਹੁਣ ਇੱਕ ਗੱਲ ਹੋਰ ਹੋ ਜਾਂਦੀ ਹੈ ਕਿ ਜਿਵੇਂ ਹੋਰ ਕ੍ਰੌਪਸ ਹੁੰਦੀਆਂ ਨੇ, ਜਿਹੜੀਆਂ ਫਸਲਾਂ ਹੋ ਗਈਆਂ ਜਾਂ ਫਰੂਟਸ ਦੀਆਂ ਹੋ ਗਈਆਂ ਜਾਂ ਸਬਜ਼ੀਆਂ ਦੀਆਂ ਹੋ ਗਈਆਂ, ਉਹਨਾਂ ਦੇ ਉੱਤੇ ਵੀ ਰਿਸਰਚ ਕਰਦਾ ਹੈ?
ਮੈਡਮ ਬਿਲਕੁਲ, ਸਾਡਾ ਜਿਹੜਾ ਫੋਕਸ ਹੈ ਉਹ ਸਾਡਾ ਬਹੁਤ ਬਹੁਤ ਮੰਤਵੀ ਹੁੰਦਾ ਹੈ ਸਾਡਾ ਧਿਆਨ ਜਿਹੜਾ, ਤੇ ਯੂਨੀਵਰਸਿਟੀ ਨੇ ਤਕਰੀਬਨ ਮੈਂ ਪਹਿਲਾਂ ਦੱਸ ਚੁੱਕਿਆ, ਤਕਰੀਬਨ 100 ਦੇ ਕਰੀਬ ਆਪਣੀਆਂ ਜਿਹੜੀਆਂ ਫਸਲਾਂ ਨੇ ਉਹਨਾਂ ਤੇ ਖੋਜ ਕਰਦੀ ਹੈ। ਜਿਸ ਤਰ੍ਹਾਂ ਪਹਿਲਾਂ ਫੀਲਡ ਕ੍ਰੌਪਸ ਦੀ ਗੱਲ ਕੀਤੀ ਆ, ਜਿਹਦੇ 'ਚ ਆਪਣੀਆਂ ਆਮ ਅਨਾਜ ਦੀਆਂ ਫਸਲਾਂ ਆ ਜਾਂਦੀਆਂ ਹਨ, ਉਹ ਤਾਂ ਅਸੀਂ ਖੋਜ ਕਰਦੇ ਹੀ ਕਰਦੇ ਹਾਂ। ਪਰੰਤੂ ਜਿਹੜਾ ਸਾਡਾ ਮੇਨ, ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਨਿਊਟ੍ਰੀਸ਼ਨ ਸਿਕਿਉਰਿਟੀ, ਮੈਂ ਤੁਹਾਡੇ ਨਾਲ ਪਹਿਲਾਂ ਗੱਲ ਕੀਤੀ ਹੈ, ਤੇ ਸਾਡਾ ਮੇਨ ਜਿਹੜਾ ਅਨਾਜ ਹੈ ਕਣਕ ਹੈ, ਤੇ ਇਸ ਤੋਂ ਬਿਨਾਂ ਸਾਡਾ ਜਿਹੜੀ ਸੰਤੁਲਿਤ ਖੁਰਾਕ ਹੈ, ਉਹਦੇ ਲਈ ਤੁਹਾਨੂੰ ਜਿਹੜੀ ਤੁਹਾਡੇ ਜਿਸ ਤਰ੍ਹਾਂ ਹੋਲੀ ਦੇ ਰੰਗ ਹੁੰਦੇ ਹਨ, ਸਾਡੀ ਪਲੇਟ ਵਿੱਚ ਵੀ ਉਸ ਤਰ੍ਹਾਂ ਦੇ ਰੰਗ ਹੋਣੇ ਚਾਹੀਦੇ ਨੇ, ਹਰਾ ਵੀ ਹੋਵੇ, ਲਾਲ ਵੀ ਹੋਵੇ। ਤੇ ਉਹਦੇ ਤਹਿਤ ਅਸੀਂ ਵੱਖ-ਵੱਖ ਸਬਜ਼ੀਆਂ ਨੇ, ਜਿਸ ਤਰ੍ਹਾਂ ਗਾਜਰਾਂ ਦੀ ਗੱਲ ਕੀਤੀ ਹੈ, ਮੂਲੀ ਦੀ ਕੀਤੀ ਹੈ, ਸੈਲਡ ਆ ਗਏ ਹੁਣ ਬਹੁਤ ਤਰ੍ਹਾਂ ਦੇ ਸੈਲਡ ਆ ਗਏ ਨੇ, ਬਰੋਕਲੀ ਆ ਗਈ ਹੈ। ਜਿਹੜੀ ਯੂਨੀਵਰਸਿਟੀ ਆ ਉਹਨੇ ਤਕਰੀਬਨ ਹਰ ਸਾਲ, ਜਿਸ ਤਰ੍ਹਾਂ ਹੁਣ ਤੁਹਾਡਾ ਸਰਦੀਆਂ ਦਾ ਮੌਸਮ ਚੱਲ ਰਿਹਾ, ਤਕਰੀਬਨ ਇੱਥੇ 450 ਕੁਇੰਟਲ ਦੇ ਕਰੀਬ ਅਸੀਂ ਵੱਖ-ਵੱਖ ਸਬਜ਼ੀਆਂ ਦਾ ਬੀਜ ਕਿੱਟਾਂ ਰਾਹੀਂ, ਛੋਟੇ ਛੋਟੇ ਕਿੱਟ ਹੁੰਦੀ ਹੈ, ਯੂਨੀਵਰਸਿਟੀ ਬਹੁਤ ਮਸ਼ਹੂਰ ਹੈ।
ਅੱਛਾ ਜੀ।
ਤਕਰੀਬਨ ਤੁਸੀਂ ਵਿਸ਼ਵਾਸ ਨਹੀਂ ਕਰੋਗੇ, ਸਾਡਾ ਜਦੋਂ ਅਸੀਂ ਮੇਲਿਆਂ ਤੇ ਅਸੀਂ ਜਦੋਂ ਵੇਚਦੇ ਹਾਂ, ਅਸੀਂ ਨੋ ਪ੍ਰੋਫਿਟ ਨੋ ਲਾਸ ਤੇ ਹੀ ਆ। ਤੁਸੀਂ ਇਸ ਸਾਲ ਮੈਂ ਮੇਲੇ ਦੀ ਗੱਲ ਕਰਾਂਗਾ, ਸਾਡਾ ਤਕਰੀਬਨ 20% ਜਿਹੜਾ ਹਿੱਸਾ ਸੀ ਆਮਦਨ ਦਾ ਜਾਂ ਕਹ ਲਓ ਸੇਲ ਦਾ, ਉਹ ਸਾਡਾ ਸਬਜ਼ੀ ਦੀ ਕਿੱਟ ਤੋਂ ਆ ਗਿਆ।
ਅੱਛਾ ਜੀ।
ਛੋਟੀ ਜਿਹੀ ਕਿੱਟ, ਉਹ ਥੋੜ੍ਹੇ ਥੋੜ੍ਹੇ ਬੀਜ ਹੁੰਦੇ ਨੇ ਜਿਹੜੇ ਆਪਣੇ ਘਰੇਲੂ ਬਗੀਚੇ ਲਈ ਬਹੁਤ ਢੁਕਵੇਂ ਨੇ।
ਠੀਕ ਹੈ ਜੀ।
ਉਹ ਤਕਰੀਬਨ 8 ਤਰ੍ਹਾਂ ਦੇ ਅਸੀਂ 8 ਸਬਜ਼ੀਆਂ ਦੇ ਬੀਜ, ਵਿੱਚ ਮੂਲੀ, ਸ਼ਲਗਮ, ਮੇਥੀ, ਪਾਲਕ, ਧਨੀਆ, ਕੰਪਲੀਟ ਤੁਹਾਡੀ ਜਿਹੜੀ ਘਰ ਦੀ ਘਰੇਲੂ ਬਗੀਚੀ ਆ, ਜੇ ਤੁਸੀਂ ਬੀਜ ਲਓ ਤੁਹਾਡਾ ਬਹੁਤ ਹੀ ਵਧੀਆ ਸਾਰਾ ਸਿਆਲ ਲੰਘੇਗਾ।
ਹੂੰ ਹੂੰ ਹੂੰ
ਇਹਦੇ ਤਕਰੀਬਨ 40-45 ਕੁਇੰਟਲ ਅਸੀਂ ਸਰਦੀਆਂ ਦੇ ਮੌਸਮ ਦੌਰਾਨ ਜਿਹੜੇ ਸਮਰ ਵੈਜੀਟੇਬਲ ਕਹਿੰਦੇ ਆ, ਆਪਣੇ ਗਰਮੀਆਂ ਵਾਲੇ ਰੁੱਤ ਦੀਆਂ, ਉਦੋਂ ਵੇਚਦੇ ਹਾਂ।
ਹੂੰ ਹੂੰ ਹੂੰ
ਇਸ ਤੋਂ ਬਿਨਾਂ ਅਸੀਂ ਪਹਿਲਾਂ ਜਿਹੜਾ ਆਪਣਾ ਆਲੂ ਦਾ ਕੰਮ ਸੀਗਾ, ਉਹ ਸਾਡਾ ਮੇਨ ਕੁਫਰੀ ਹੈ, ਜਿਸ ਤਰ੍ਹਾਂ ਸ਼ਿਮਲੇ ਲਾਗੇ, ਉਹ ਵੀ ਤਿਆਰ ਕਰਦੇ ਸੀ, ਇਹਦੀਆਂ ਕਿਸਮਾਂ ਕੱਢਦੇ ਸੀ।
ਹੂੰ ਹੂੰ
ਹੁਣ PAU ਨੇ ਪਿਛਲੇ 5-6 ਸਾਲ ਤੋਂ ਸ਼ੁਰੂ ਕੀਤਾ ਆਲੂਆਂ ਤੇ ਖੋਜ ਕਰਨੀ, ਤੇ ਉਹਦੇ ਤਹਿਤ ਵੀ ਹੁਣ ਤਕਰੀਬਨ ਅਸੀਂ ਹਰ ਸਾਲ ਤਕਰੀਬਨ 4 ਤੋਂ 5,000 ਕੁਇੰਟਲ ਇਹਦਾ ਕੰਮ ਜਿਹੜੀ ਹੈ ਤੁਹਾਡਾ ਆਲੂਆਂ ਦਾ ਬੀਜ, ਤੇ ਨਾਲ ਇਸ ਤਰ੍ਹਾਂ ਹਲਦੀ ਆ।
ਅੱਛਾ ਜੀ। ਹੂੰ
ਹਲਦੀ ਵੀ ਇੱਕ ਇੰਨਾ ਵਧੀਆ ਤਾਂ ਬਣਿਆ ਹੈ, ਮੁਨਾਫੇ ਵਾਲਾ ਕਿੱਤਾ ਹੈ।
ਹੂੰ
ਤੇ ਵਿਸ਼ਵਾਸ ਨਹੀਂ ਕਰੋਗੇ, ਹਰ ਸਾਲ ਕਿਸਾਨੇ ਵਿੱਚ ਜਦੋਂ ਮੇਲੇ ਤੇ ਕਿਸਾਨ ਆਉਂਦੇ ਹਨ, ਉਹ ਹਰ ਕਿਸਾਨ ਦੇ ਹੱਥ ਵਿੱਚ ਇੱਕ ਥੈਲੀ, ਇੱਕ ਜਾਂ ਦੋ ਬੂਟੇ ਆਪਣੇ ਫਲਾਂ ਦੇ, ਮੈਂ ਫਲਾਂ ਦੇ ਬਾਅਦ ਚ ਗੱਲ ਕਰਾਂਗਾ ਤੁਹਾਡੇ ਨਾਲ, ਤੇ ਉਦੋਂ ਬਿਨਾਂ ਤੁਹਾਡਾ ਉਹਨਾਂ ਕੋਲੇ ਇੱਕ ਹਲਦੀ ਦੀ ਥੋੜ੍ਹੀ ਜਿਹੀ ਜਿਹੜੀ ਸਾਡੀ 2-3 ਕਿਲੋ ਦੀ ਪੈਕਿੰਗ ਹੁੰਦੀ ਆ, ਉਹ ਜ਼ਰੂਰ ਲੈ ਕੇ ਜਾਂਦੇ ਨੇ। ਉਹ ਘਰੇ ਜਾ ਕੇ ਉਹਨੂੰ ਬੀਜਦੇ ਨੇ, ਫਿਰ ਉਹ ਸਾਰਾ ਸਿਆਲ ਉਹ ਜਿਹੜਾ ਹੈ ਹਲਦੀ ਆਪਣੇ ਘਰ ਦੀ ਖਾਂਦੇ ਹਨ, ਤੇ ਜਿਹਦੀ ਤੱਤ ਵੀ ਪੂਰੇ ਹੁੰਦੇ ਹਨ ਤੇ ਮਿਲਦੀ ਵੀ ਸਸਤੀ ਹੈ, ਪਿਓਰ ਹੁੰਦੀ ਹੈ, ਤੇ ਉਹ ਹਲਦੀ ਲਿਜਾਂਦੇ ਹਨ।
ਹੂੰ ਅੱਛਾ ਜੀ।
ਇਸ ਤਰ੍ਹਾਂ ਗੱਲ ਮੈਂ ਨਾਲ ਲੱਗਦੀ ਗੱਲ ਕਰਾਂਗਾ, ਇਹ ਤਾਂ ਆਪਾਂ ਗੱਲ ਦਾਲਾਂ ਦੀ ਕਰਤੀ, ਸਬਜ਼ੀਆਂ ਦੀ ਕਰਤੀ। ਇਸ ਤੋਂ ਬਿਨਾਂ ਸਾਡੇ ਜਿਹੜੀ ਯੂਨੀਵਰਸਿਟੀ ਦੀ ਪ੍ਰਮੁੱਖ ਜਿਹੜਾ ਆਕਰਸ਼ਣ ਆ ਪਿਛਲੇ 5-7 ਸਾਲ ਤੋਂ, ਇੱਕ ਨਾ ਮੈਡਮ ਤੇਲ ਜਿਹੜਾ ਹੈਗਾ ਸਾਡਾ, ਜਿੰਨਾ ਤੇਲ ਆ ਰਿਹਾ ਸਾਡਾ ਤੇਲ ਬਾਹਰੋਂ ਆ ਰਿਹਾ, ਉਹ 'ਚ ਮੇਨ ਪਾਮ ਆਇਲ ਆ, ਜਿਹੜਾ ਕਿ ਬਹੁਤ ਹੀ ਸਿਹਤ ਲਈ ਗੱਲ ਉਹ ਨੁਕਸਾਨਦਾਇਕ ਆ, ਤੇ ਉਹਦੀ ਕਾਫੀ ਤਰ੍ਹਾਂ ਨਾਲ ਕੈਮੀਕਲ ਉਹਦੇ ਵਰਤੇ ਜਾਂਦੇ ਨੇ।
ਹੂੰ ਅੱਛਾ ਜੀ। ਹੂੰ ਬਿਲਕੁਲ।
PAU ਨੇ ਕਿਸਮ ਕੱਢੀ ਹੈ ਗੋਭੀ ਸਰਸੋਂ ਕਨੋਲਾ 7, GSC 7 ਕਹਿੰਦੇ ਹਾਂ।
ਅੱਛਾ ਜੀ।
ਉਹ ਕਨੋਲਾ ਸਰੋਂ ਆ। ਉਹ ਕਨੋਲਾ ਦੋ ਤਰ੍ਹਾਂ ਦੀ ਜਿਹੜੀ ਮੇਨਲੀ ਹੁਣ ਤੱਕ ਜਿਹੜੀ ਕਨੋਲਾ ਸੀ ਉਹ ਕੈਨੇਡਾ ਤੋਂ ਆਉਂਦੀ ਸੀਗੀ ਜੀ, ਕੈਨੇਡਾ ਵਿੱਚ ਪ੍ਰੋਡਿਊਸ ਕੀਤੀ, ਇਹਨੂੰ ਕਨੋਲਾ ਕਹਿੰਦੇ ਆ, ਕੈਨੇਡੀਅਨ ਆਇਲ ਆਰਗੇਨਾਈਜੇਸ਼ਨ ਆ, ਉਹਨਾਂ ਦੁਆਰਾ ਉਹ ਕਿਸ ਸੀ, ਉਹ ਜਿਹੜੇ ਆਪਾਂ ਜਿਸ ਤਰ੍ਹਾਂ GM crops ਕਹਿੰਦੇ ਆ, ਉਹ GM ਸੀਗੀ।
ਠੀਕ ਹੈ ਜੀ। ਹੂੰ
ਜਿਹੜੀ ਸਾਡੀ ਕਨੋਲਾ ਵੈਰਾਈਟੀ ਹੈ, ਇਹਦੀ ਖਾਸੀਅਤ ਇਹ ਆ ਵੀ ਤਕਰੀਬਨ 8 ਤੋਂ 10 ਕੁਇੰਟਲ ਦਾ ਕਿੱਲੇ ਦਾ ਝਾੜ ਆ ਜਾਂਦਾ। ਤੇ ਇਹਦਾ ਜਿਹੜਾ ਖਾਸ ਗੱਲ ਆ ਵੀ ਕਨੋਲਾ ਹੈ, ਉਹ ਦੋ ਤੱਤ ਹੁੰਦੇ ਨੇ, ਉਹ 'ਚ ਇੱਕ ਰੂਸਕ ਐਸਿਡ ਹੁੰਦਾ ਹੈ, ਇੱਕ ਗਲੂਕੋਸਿਨੋਲੇਟ ਹੁੰਦੇ ਹਨ। ਉਹਨਾਂ ਦੀ ਮਾਤਰਾ ਬਹੁਤ ਹੀ ਘੱਟ ਹੈ।
ਇਸ ਕਰਕੇ ਉਹ ਜਿਹੜਾ ਤੁਹਾਡੀ ਸਿਹਤ ਲਈ ਬਹੁਤ ਵਧੀਆ ਹੈ। ਉਹਦੇ ਨਾਲ ਜਿਸ ਤਰ੍ਹਾਂ ਆਪਣਾ ਹਾਰਟ ਦੀ ਪ੍ਰੋਬਲਮ ਹੁੰਦੀ ਹੈ, ਉਹ ਹਾਰਟ ਦੀ ਪ੍ਰੋਬਲਮ ਵਗੈਰਾ ਨਹੀਂ ਆਉਂਦੀ ਉਹਦੇ ਨਾਲ। ਉਹ ਅਸੀਂ ਆਰਾਮ ਨਾਲ ਜਿਹੜਾ ਤੇਲ ਆ, ਉਹਨੂੰ ਕੱਚੀ ਘਾਣੀ ਦਾ ਤੇਲ ਕਹਿੰਦੇ ਹਨ।
ਠੀਕ ਹੈ ਜੀ।
ਇਹ ਪਿਛਲੇ ਸਾਲਾਂ 'ਚ ਇੰਨਾ ਮਕਬੂਲ ਹੋ ਗਿਆ, ਇੰਨਾ ਲੋਕਾਂ 'ਚ ਹਰਮਨ ਪਿਆਰੀ ਕਿਸਮ ਹੋ ਗਈ ਆ ਗੋਭੀ ਸਰੋਂ ਦੀ ਜਿਹੜੀ ਕਨੋਲਾ ਕਿਸਮ ਆ। ਮੈਂ ਹਲਦੀ ਦੀ ਪਹਿਲਾਂ ਗੱਲ ਕੀਤੀ ਹੈ ਵੀ ਲੋਕੀ ਕਾਫੀ ਜਾਗਰੂਕ ਹੋ ਰਹੇ ਨੇ ਕਿਸਾਨ, ਤੇ ਨਾਲ ਤਾਂ ਉਹ ਪਿਓਰ ਮਿਲੇਗਾ, ਸਸਤਾ ਮਿਲੇਗਾ ਤੇ ਸਾਰਾ ਸਾਲ ਤੁਸੀਂ ਆਰਾਮ ਨਾਲ ਰੱਖ ਸਕਦੇ ਹੋ। ਤੇ ਇਹ ਇਸ ਤਰ੍ਹਾਂ, ਇਸ ਤੋਂ ਬਿਨਾਂ ਮੈਂ ਪਹਿਲਾਂ ਤੁਹਾਡੇ ਨਾਲ ਗੱਲ ਕੀਤੀ ਸੀ ਫਲਾਂ ਬਾਰੇ।
ਜੀ।
ਫਲਾਂ ਦੇ ਮੈਡਮ ਪਿਛਲੇ ਸਾਲਾਂ 'ਚ ਕਾਫੀ ਸਾਡਾ ਰੁਝਾਨ ਬਣਿਆ, ਯੂਨੀਵਰਸਿਟੀ ਦਾ ਕਾਫੀ ਫੋਕਸ ਰਿਹਾ ਵੀ ਜਿਹੜਾ ਤੁਹਾਡਾ ਫਲਾਂ ਅਧੀਨ ਰਕਬਾ ਵੀ ਵਧੇ। ਜੋ ਆਪਾਂ ਡਿਵਰਸੀਫਿਕੇਸ਼ਨ ਜਾਂ ਖੇਤੀ ਵਿਭਿੰਨਤਾ ਦੀ ਗੱਲ ਕਰਦੇ ਹਾਂ, ਸਾਡਾ ਫਲਾਂ ਥੱਲੇ ਰਕਬਾ ਕਾਫੀ ਘਟ ਗਿਆ ਸੀ। ਤੇ ਪਿਛਲੇ ਸਾਲਾਂ 'ਚੋਂ ਸਾਡਾ ਤਕਰੀਬਨ ਅਸੀਂ 3-4 ਲੱਖ ਬੂਟਾ ਸਪਲਾਈ ਕਰ ਰਹੇ ਸੀ ਵੱਖਰੇ ਵੱਖਰੇ ਫਲਾਂ ਦਾ। ਮੈਨੂੰ ਬੜੀ ਖੁਸ਼ੀ ਹੁੰਦੀ ਆ ਵੀ ਜਿਹੜਾ ਵੱਧ ਕੇ ਉਹਦੀ ਗਿਣਤੀ ਹਰ ਸਾਲ ਤਕਰੀਬਨ 50-60 ਹਜ਼ਾਰ ਬੂਟਾ ਵਧਾ ਲੈਂਦੇ ਹਾਂ।
ਅੱਛਾ ਜੀ।
ਪਿਛਲੇ ਸਾਲ ਅਸੀਂ ਤਕਰੀਬਨ 7 ਲੱਖ ਬੂਟਾ ਵੱਖ-ਵੱਖ ਫਲਾਂ ਦਾ ਸਪਲਾਈ ਕੀਤਾ ਕਿਸਾਨਾਂ ਨੂੰ। ਤੇ ਹਰ ਕਿਸਾਨ ਮੇਲੇ ਤੇ ਆਪਣੇ ਜਿਹੜੇ ਕਿਸਾਨ ਵੀਰ ਨੇ ਉਹ ਅਮਰੂਦ ਦਾ, ਬਾਰਾਂਮਾਸੀ ਨਿੰਬੂ ਦਾ, ਇਸੇ ਤਰ੍ਹਾਂ ਤੁਹਾਡਾ ਆਮਲੇ ਦਾ ਬੂਟਾ ਲੈ ਕੇ ਜਾਂਦੇ। ਹੁਣ ਜਿਸ ਤਰ੍ਹਾਂ ਆਮਲੇ ਦੀ ਗੱਲ ਕੀਤੀ, ਆਮਲੇ ਦਾ ਤੁਸੀਂ ਇੱਕ ਬੂਟਾ ਲਾ ਲਓ, ਤੁਹਾਡੇ ਘਰ ਸਾਰਾ ਸਾਲ ਆਮਲੇ ਨਹੀਂ ਮੁੱਕਦੇ। ਉਹਦਾ ਤੁਸੀਂ ਮੁਰੱਬਾ ਬਣਾ ਕੇ ਖਾ ਲਓ, ਉਹਦਾ ਤੁਸੀਂ ਜੇ ਸ਼ਾਮ ਨੂੰ ਦਾਲ ਸਬਜ਼ੀ ਬਣਾਉਣੀ ਆ, ਇੱਕ ਦੋ ਔਲੇ ਦਾਲ 'ਚ ਸੁੱਟ ਦਿਓ, ਉਹ ਤੁਹਾਡਾ ਵਿਟਾਮਿਨ ਸੀ ਦਾ ਇੰਨਾ ਵਧੀਆ ਸੋਰਸ ਹੈਗਾ, ਉਹ ਬਹੁਤ ਹੀ ਮਕਬੂਲ ਹੋ ਰਿਹਾ ਆਮਲੇ ਦਾ ਬੂਟਾ ਵੀ। ਤੇ ਇਸੇ ਤਰ੍ਹਾਂ ਅਸੀਂ ਨਵੀਆਂ ਫਸਲਾਂ ਦੀ ਖੋਜ ਕਰਦੇ ਰਹਿੰਦੇ ਹਾਂ। ਉਹਦੇ ਤਹਿਤ ਅਸੀਂ ਪਿਛਲੇ ਸਾਲਾਂ ਦੇ ਵਿੱਚ ਆਪਣੇ ਜਿਹੜਾ ਡਰੈਗਨ fruite ਹੈ, ਬਹੁਤ ਉਹ ਖੁਰਾਕ ਦਾ ਵਧੀਆ ਤੱਤਾਂ ਭਰਪੂਰ ਹੁੰਦਾ।
ਅੱਛਾ ਜੀ।
ਉਹਦੀਆਂ ਦੋ ਕਿਸਮਾਂ, ਇੱਕ ਦਾ ਜਿਹੜਾ ਅੰਦਰੋਂ ਮਾਦਾ ਹੈ, ਗੁੱਦਾ ਹੈ, ਉਹ ਚਿੱਟੇ ਰੰਗ ਦਾ ਹੁੰਦਾ ਹੈ, ਦੂਸਰੇ ਵਿੱਚ ਉਹ ਰੈੱਡ ਰੰਗ ਦਾ ਹੁੰਦਾ ਹੈ। ਉਹ ਬਹੁਤ ਹੀ ਫਸਲ ਵਧੀਆ ਮਕਬੂਲ ਉਹ ਵੀ ਹੋ ਰਹੀ ਆ। ਉਹਦਾ ਕਾਰਨ ਇਹ ਆ ਵੀ ਉਹਦੇ ਕੰਡੇ ਹੁੰਦੇ ਹਨ, ਜਿਸ ਤਰ੍ਹਾਂ ਥੋਰ ਦੇ ਕੰਡੇ ਹੁੰਦੇ ਹਨ, ਤੇ ਉਹ ਖਾਸ ਕਰਕੇ ਜਿਹੜਾ ਆਪਣਾ ਨੀਮ ਕੰਢੀ ਏਰੀਆ, ਜਿੱਥੇ ਆਪਣੇ ਜੰਗਲੀ ਜਾਨਵਰਾਂ ਦੀ ਬਹੁਤ ਉੱਥੇ ਮੁਸ਼ਕਲ ਹੈ, ਸਮੱਸਿਆ ਹੈ, ਉਹ ਜਿਹੜੇ ਜੰਗਲੀ ਜਾਨਵਰ ਆ ਇਹਨੂੰ ਉਹ ਨਹੀਂ ਖਾਂਦੇ।
ਠੀਕ ਹੈ।
ਇਸ ਕਰਕੇ ਜਿਹੜਾ ਜਿਸ ਤਰ੍ਹਾਂ ਮੈਂ ਗੱਲ ਕੀਤੀ ਆ, ਡਰੈਗਨ fruite ਕਾਫੀ ਮਕਬੂਲ ਹੋ ਰਿਹਾ। ਇਸ ਤਰ੍ਹਾਂ ਸੇਬਾਂ ਦੇ ਵੀ, ਜਿਹੜੇ ਸੇਬ ਆਮ ਤੌਰ ਤੇ ਆਪਾਂ ਕਸ਼ਮੀਰ, ਹਿਮਾਚਲ 'ਚ ਹੁੰਦੇ ਸੀਗੇ, ਹੁਣ ਕੁਛ ਅਸੀਂ ਇਹੋ ਜਿਹੀਆਂ ਕਿਸਮਾਂ ਲੱਭੀਆਂ ਜਾਂ ਕਹਿ ਲਓ ਤੁਸੀਂ ਸ਼ਾਰਟ ਲਿਸਟ ਕੀਤੀਆਂ ਨੇ, ਜਿਹੜੀਆਂ ਕਿ ਤੁਸੀਂ ਜਿਸ ਤਰ੍ਹਾਂ ਕੰਢੀ ਏਰੀਆ ਦੇ ਵਿੱਚ ਜਿਹੜਾ ਆਪਣੇ ਪਹਾੜਾਂ ਦੇ ਨਾਲ ਲੱਗਦੇ ਜ਼ਿਲ੍ਹੇ ਨੇ, ਪਠਾਨਕੋਟ ਹੋ ਗਿਆ, ਤੇ ਉੱਥੇ ਆਪਾਂ ਉਹਨਾਂ, ਗੁਰਦਾਸਪੁਰ ਹੋ ਗਿਆ, ਉੱਥੇ ਆਪਾਂ ਉਹ ਵੀ ਬੀਜ ਸਕਦੇ ਹਾਂ ਇਸ ਤਰ੍ਹਾਂ।
ਠੀਕ ਹੈ ਡਾਕਟਰ ਸਾਹਿਬ, ਹੁਣ ਆਉਣ ਵਾਲੇ ਟਾਈਮ ਦੀ ਗੱਲ ਕਰੀਏ ਅਗਰ ਅਸੀਂ ਤੇ ਕੀ ਕੁਝ ਨਵਾਂ ਆ ਰਿਹਾ ਹੈ, ਕਿਸ ਤਰ੍ਹਾਂ ਦੀਆਂ ਰਿਸਰਚਸ ਚੱਲ ਰਹੀਆਂ ਨੇ PAU ਦੀਆਂ?
ਹਾਂ ਮੈਡਮ, ਉਹਦੇ ਤੇ ਦੱਸਣਾ ਚਾਹਾਂਗਾ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਵੀ ਮੌਸਮ 'ਚ ਇੰਨੇ ਬਦਲਾਅ ਆ ਰਹੇ ਨੇ, ਹਰ ਸਾਲ ਬਾਰਿਸ਼ਾਂ ਘਟ ਰਹੀਆਂ ਨੇ। ਟੋਟਲ ਬੇਸ਼ੱਕ ਬਾਰਿਸ਼ ਉਨੀ ਪੈ ਜਾਂਦੀ ਹੈ, ਪਰੰਤੂ ਉਹ 5-7 ਘੰਟਿਆਂ 'ਚ ਥੋੜ੍ਹੀ ਦੇਰ 'ਚ ਹੀ ਉਨੀ ਬਾਰਿਸ਼, ਜਿਸ ਤਰ੍ਹਾਂ ਕਹਿੰਦੇ ਬੱਦਲ ਫਟਣ ਵਾਲੀ ਗੱਲ ਹੋ ਜਾਂਦੀ ਆ। ਉਹਦੇ ਤਹਿਤ ਸਾਨੂੰ ਇਹ ਕੋਸ਼ਿਸ਼ ਅਸੀਂ ਕਰ ਰਹੇ ਹਾਂ ਵੀ ਜਿਹੜੀ ਕਿਸਮਾਂ ਨੇ ਉਹ ਬਹੁਤ ਜਲਦ ਉਹਨਾਂ ਨੂੰ ਡਿਵੈਲਪ ਕੀਤਾ ਜਾਵੇ।
ਅੱਛਾ ਜੀ।
ਆਮ ਤੌਰ 'ਤੇ ਕਿਸਮ ਅੱਗੇ ਝੋਨੇ ਕਣਕ ਦੀ ਕਿਸਮ ਵਿਕਸਿਤ ਕਰਦੇ ਸਾਨੂੰ ਘੱਟ ਤੋਂ ਘੱਟ 10 ਸਾਲ ਦਾ ਸਮਾਂ ਲੱਗ ਜਾਂਦਾ ਸੀ।
ਜੀ।
ਹੁਣ PAU ਨੇ ਤਕਰੀਬਨ 5 ਕਰੋੜ ਦੇ ਪੈਸਾ ਖਰਚ ਕੇ ਇੱਕ ਸਪੀਡ ਬਰੀਡਿੰਗ ਫੈਸਿਲਿਟੀ ਕਹਿੰਦੇ ਆ। ਅੱਗੇ ਅਸੀਂ ਵੱਧ ਤੋਂ ਵੱਧ ਦੋ ਫਸਲਾਂ ਲੈਂਦੇ ਸੀ ਕਣਕ ਦੀਆਂ, ਇੱਕ ਇੱਥੇ ਲੈ ਲੈਂਦੇ ਸੀ, ਇੱਕ ਅਸੀਂ ਜਿਸ ਤਰ੍ਹਾਂ ਆਪਣਾ ਲਾਹੌਲ ਸਪੀਤੀ ਹੈ ਕੇਲੋਂ, ਉੱਥੇ ਲੈ ਲੈਂਦੇ ਸੀਗੇ। ਇਸ ਤਰ੍ਹਾਂ ਝੋਨੇ ਦੀ ਫਸਲ ਇੱਕ ਇੱਥੇ ਲੈਂਦੇ ਸੀ, ਇੱਕ ਅਸੀਂ ਹੈਦਰਾਬਾਦ ਜਾਂ ਕਟਕ ਉੜੀਸਾ ਵਿੱਚ ਲੈ ਲੈਂਦੇ ਸੀ।
ਠੀਕ ਹੈ ਜੀ।
ਪਰੰਤੂ ਹੁਣ ਯੂਨੀਵਰਸਿਟੀ ਨੇ ਇੱਥੇ ਇੱਕ ਫੈਸਿਲਿਟੀ ਆਪਣੀ ਕਰ ਲਈ ਆ, ਬਣਾ ਲਈ ਆ, ਉਹਦੇ ਤਹਿਤ ਅਸੀਂ ਇੱਕ ਸਾਲ ਦੇ ਵਿੱਚ ਹੀ ਤਕਰੀਬਨ 5 ਫਸਲਾਂ ਲੈ ਸਕਦੇ ਹਾਂ ਕਣਕ ਦੀਆਂ। ਮਤਲਬ 2-3 ਗੁਣਾ ਉਹਦੇ ਨਾਲ ਸਪੀਡ ਤੇਜ਼ ਹੋ ਜਾਏਗੀ। ਜਿਹੜੀ ਵੈਰਾਈਟੀ ਅੱਗੇ 10 ਸਾਲ ਲੱਗਦੇ ਸੀ, ਉਹ ਤੁਹਾਡੀ 2-3 ਸਾਲ ਦੇ ਵਿੱਚ ਵੈਰਾਈਟੀ ਬਣ ਜਾਏਗੀ। ਤੇ ਉਹ ਕੀਤੀ ਆ। ਇਸ ਤੋਂ ਬਿਨਾਂ ਹੁਣ ਜਿਸ ਤੋਂ ਦੇਖ ਰਹੇ ਹੋ ਆਰਟੀਫਿਸ਼ਲ ਇੰਟੈਲੀਜੈਂਸ ਦੀ ਗੱਲ ਹੁੰਦੀ ਆ, ਉਹਦੇ ਤਹਿਤ ਵੀ ਅਸੀਂ ਵੱਖਰਾ ਸਕੂਲ ਖੋਲ੍ਹਣ ਜਾ ਰਹੇ ਹਾਂ, ਡਿਪਾਰਟਮੈਂਟ ਕਹਿ ਲਓ। ਇਸੇ ਤਰ੍ਹਾਂ ਸਾਡਾ ਇੰਟਰਨੈਟ ਆਫ ਥਿੰਗਸ ਕਹਿੰਦੇ ਆ, ਪ੍ਰਸੀਜਨ farming ਦੀ ਗੱਲ ਕਰਦੇ ਹਾਂ। ਇਸ ਤਰ੍ਹਾਂ ਅਸੀਂ ਜਿਹੜੇ ਵੱਖਰੇ ਵੱਖਰੇ ਨਵੀਂ ਨਵੀਂ ਜਿਹੜੀ ਟੈਕਨੋਲੋਜੀ ਆ ਰਹੀ ਆ, ਉਹਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਸੋ ਜਿਹੜਾ ਆਉਣ ਵਾਲਾ ਸਾਡਾ ਸਮਾਂ ਹੈ ਵੀ ਕਿਸ ਤਰ੍ਹਾਂ ਜਿਹੜੀਆਂ ਵੱਖ-ਵੱਖ ਫਸਲਾਂ ਦੀਆਂ ਘੱਟ ਤੋਂ ਘੱਟ ਸਮੇਂ ਵਿੱਚ ਵਧੀਆ ਕਿਸਮਾਂ ਵਿਕਸਿਤ ਕਰਕੇ ਅਸੀਂ ਕਿਸਾਨਾਂ ਨੂੰ ਦੇ ਸਕੀਏ, ਤਾਂ ਕਿ ਉਹਨਾਂ ਦੀ ਜਿਹੜੀ ਆਮਦਨ 'ਚ ਵਾਧਾ ਵੀ ਹੋਵੇ, ਸਥਿਰਤਾ ਵੀ ਆਵੇ, ਤਾਂ ਕਿ ਉਹਨਾਂ ਨੂੰ ਕੋਈ ਨੁਕਸਾਨ ਨਾ ਝੱਲਣਾ ਪਵੇ। ਇਹ ਸਾਡੀ ਕੋਸ਼ਿਸ਼ ਹੈ।
ਬਿਲਕੁਲ ਡਾਕਟਰ ਸਾਹਿਬ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਕਾਫੀ ਸਾਲਾਂ ਤੋਂ ਕਿਸਾਨਾਂ ਦੀ ਸੇਵਾ ਕਰ ਰਹੀ ਹੈ ਤੇ ਉਹ ਹਮੇਸ਼ਾ ਇਹ ਕੋਸ਼ਿਸ਼ 'ਚ ਰਹਿੰਦੀ ਹੈ ਕਿ ਅਜਿਹੀਆਂ ਕਿਸਮਾਂ ਵਿਕਸਿਤ ਕੀਤੀਆਂ ਜਾਣ ਤਾਂ ਕਿ ਉਹਨਾਂ ਦੀ ਖੇਤੀ ਦੇ ਵਿੱਚ ਉਹਨਾਂ ਨੂੰ ਮੁਨਾਫਾ ਹੋ ਸਕੇ। ਅੰਤ ਦੇ ਵਿੱਚ ਕਿਸਾਨ ਭਰਾਵਾਂ ਨੂੰ ਕੀ ਕਹੋਗੇ, ਬੀਜਾਂ ਦੀ ਚੋਣ ਵੇਲੇ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣ? ਉਸ ਤੋਂ ਇਲਾਵਾ ਬੀਜ ਜੇਕਰ ਖੇਤੀਬਾੜੀ ਯੂਨੀਵਰਸਿਟੀ ਤੋਂ ਖਰੀਦਣੇ ਨੇ ਤੇ ਕੀ ਆਨਲਾਈਨ ਵੀ ਕੋਈ ਵਿਵਸਥਾ ਹੈਗੀ ਹੈ?
ਹਾਂ ਮੈਮ, ਜਿਸ ਤਰ੍ਹਾਂ ਗੱਲ ਕੀਤੀ ਹੈ, ਮੈਂ ਪਹਿਲਾਂ ਵੀ ਕਿਸਾਨ ਵੀਰਾਂ ਨੂੰ ਸਲਾਹ ਦਿੱਤੀ ਹੈ ਵੀ ਜੋ ਨਵੀਂ ਕਿਸਮ ਆਉਂਦੀ ਹੈ, ਹਰ ਕਿਸਾਨ ਵੀਰ ਦਾ ਇਹ ਇੱਕ ਸੁਪਨਾ, ਉਹਦੀ ਚਾਹਤ ਹੁੰਦੀ ਹੈ, ਤਮੰਨਾ ਹੁੰਦੀ ਹੈ ਵੀ ਮੈਂ ਉਹ ਵੱਧ ਤੋਂ ਵੱਧ ਝਾੜ ਲੈਣੀ ਕਿਸਮ ਬੀਜਾਂ। ਕਿਉਂ ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ, ਉਹ ਕਾਫੀ ਤਰ੍ਹਾਂ ਦਾ YouTube ਤੇ ਹੋਰ ਮੀਡੀਆ ਜਿਹੜੇ ਜਿੰਨੇ ਵੀ ਤੁਹਾਡੇ ਸੋਸ਼ਲ ਮੀਡੀਆ ਹੈ, ਉੱਥੇ ਕਾਫੀ ਵੀਡੀਓ ਅਪਲੋਡ ਕੀਤੀਆਂ ਜਾਂਦੀਆਂ ਵੱਖ-ਵੱਖ ਕਹਿ ਲਓ ਤੁਸੀਂ ਚੈਨਲ ਰਾਹੀਂ ਵੀ ਇਹ ਕਿਸਮ ਦਾ ਝਾੜ ਇੰਨਾ, ਇਸ ਦਾ ਇੰਨੇ ਮਣ ਝਾੜ ਆਏਗਾ, ਬਹੁਤ ਅੰਕੜੇ ਵਧਾ ਚੜ੍ਹਾ ਕੇ ਪੇਸ਼ ਕੀਤੇ ਜਾਂਦੇ ਨੇ। ਪਰੰਤੂ ਤੁਹਾਨੂੰ ਪਤਾ ਵੀ ਜਿਸ ਤਰ੍ਹਾਂ ਪਹਿਲਾਂ ਹੀ ਕਿਸਾਨੀ ਹਾਲਤ ਬਾਹਲੀ ਵਧੀਆ ਨਹੀਂ, ਤੇ ਉਸ ਕਰਕੇ ਮੈਂ ਚਾਹਾਂ ਕਿਸਾਨ ਵੀਰਾਂ ਨੂੰ ਸੰਦੇਸ਼ ਮੈਂ ਇਹੀ ਦੇਵਾਂਗਾ ਵੀ ਠੀਕ ਹੈ, ਨਵੀਂ ਕਿਸਮ ਪਰਖੋ ਤੁਸੀਂ, ਪਰੰਤੂ ਬਹੁਤ ਥੋੜ੍ਹੇ ਏਰੀਏ ਲਾ ਕੇ ਪਰਖੋ। ਪਰ ਫਿਰ ਵੀ ਬਿਹਤਰ ਹੋਏਗਾ ਤੁਸੀਂ ਜਿਹੜੀ ਕਿਸਮ ਆ ਉਹ ਕਿਸੇ ਜਿਹੜੇ ਚੰਗੀਆਂ ਸੰਸਥਾਵਾਂ ਹਨ, ਜਿਨ੍ਹਾਂ ਨੂੰ ਕੱਲ੍ਹ ਨੂੰ ਸ਼ਿਕਾਇਤ ਵੀ ਕਰ ਸਕੋ, ਤੇ ਉੱਥੋਂ ਹੀ ਲਓ। ਕਦੇ ਵੀ ਕੋਈ ਵੀ ਕੰਮ ਕਾਹਲੀ ਦੇ ਵਿੱਚ ਨਾ ਕਰੋ ਤੇ ਜ਼ਿਆਦਾ ਏਰੀਏ ਤੇ ਨਾ ਲਾਓ। ਤੇ ਇਹ ਮੈਂ ਕਿਸਾਨ ਵੀਰਾਂ ਨੂੰ ਸੰਦੇਸ਼ ਦੇਣਾ ਚਾਹਾਂਗਾ।
ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਕਿਸ ਤਰ੍ਹਾਂ ਦੀ ਰਿਸਰਚਸ ਕਰ ਰਹੀ ਹੈ ਤੇ ਕਿਸਾਨਾਂ ਨੂੰ ਉਹਨਾਂ ਦਾ ਕਿਸ ਤਰ੍ਹਾਂ ਦਾ ਫਾਇਦਾ ਹੋ ਸਕਦਾ ਹੈ। ਬਹੁਤ ਬਹੁਤ ਸ਼ੁਕਰੀਆ ਸਿਰਨਾਵਾਂ ਦੇ ਨਾਲ ਜੁੜਨ ਵਾਸਤੇ।
Thank you ਜੀ, ਧੰਨਵਾਦ।
ਸਾਡੇ ਨਾਲ ਸੀ ਡਾਕਟਰ ਗੁਰਜੀਤ ਸਿੰਘ ਸੀ। ਇਹਨਾਂ ਨੇ ਸਾਨੂੰ ਦੱਸਿਆ ਕਿ ਕਿਸ ਤਰ੍ਹਾਂ ਦੀਆਂ ਰਿਸਰਚਸ PAU ਕਰ ਰਹੀ ਹੈ। ਕਿਸਾਨ ਭਰਾ ਇੱਥੇ ਆ ਕੇ ਇਹਨਾਂ ਦਾ ਫਾਇਦਾ ਚੁੱਕ ਸਕਦੇ ਨੇ। ਉਹ ਬੀਜ, ਉਹ ਕ੍ਰੌਪਸ ਜਿਹੜੀਆਂ ਤੁਹਾਨੂੰ ਜ਼ਰੂਰਤ ਲੱਗਦੀ ਹੈ, ਉਹ ਤੁਸੀਂ ਇੱਥੋਂ ਖਰੀਦੋ ਤਾਂ ਜ਼ਿਆਦਾ ਫਾਇਦਾ ਹੋਏਗਾ। ਮੁਨਾਫੇ ਦੀ ਗੱਲ ਕਰਦੀ ਹਾਂ, ਮੁਨਾਫਾ ਤੁਹਾਨੂੰ ਵੱਧ ਚਾਹੀਦਾ ਤੇ ਪੰਜਾਬ agericulture ਯੂਨੀਵਰਸਿਟੀ ਦੇ ਨਾਲ ਜ਼ਰੂਰ ਜੁੜੋ। ਫਿਲਹਾਲ ਪ੍ਰੋਗਰਾਮ ਖੁਸ਼ਹਾਲ ਖੇਤੀ ਨੂੰ ਮੈਂ ਇੱਥੇ ਹੀ ਸਮਾਪਤ ਕਰਾਂਗੀ। ਮੀਨੂ ਨੂੰ ਇਜਾਜ਼ਤ ਦਿਓ, ਰੱਬ ਰਾਖਾ।
Thank you.